ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਅਤੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ, ਉਹਨਾਂ ਦੇ ਸਥਾਨ ਤੇ ਆਪਾਂ ਬੈਠੇ ਹਾਂ। ਮੈਂ ਪਿਛਲੇ ਤਕਰੀਬਨ ਪੰਦਰਾਂ ਆਪਣੇ ਮਾਰਚ ਤੋਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਰਿਹਾ, ਨਗਰਾਂ 'ਚ ਜਾ ਰਿਹਾ ਔਰ ਤਕਰੀਬਨ ਹੁਣ ਤੱਕ ਮੈਂ ਅਠਾਹਠ ਕੁ ਪਿੰਡਾਂ ਦੇ ਵਿੱਚ ਗਿਆ ਤੇ ਉੱਥੇ ਜਾ ਕੇ ਮੈਂ ਕਾਫੀ ਕੁਛ ਮਹਿਸੂਸ ਕੀਤਾ। ਧਰਮ ਪ੍ਰਚਾਰ ਦੀ ਲਹਿਰ ਭਾਵੇਂ ਕਿ ਆਪਾਂ ਪੰਦਰਾਂ ਅਪ੍ਰੈਲ ਤੋਂ ਸ਼ੁਰੂ ਕੀਤੀ ਆ, ਪਰ ਇਹਦੇ ਤੋਂ ਪਹਿਲਾਂ ਵੀ ਵੱਖ-ਵੱਖ ਪਿੰਡਾਂ ਦੇ ਦੌਰੇ ਜਾਂ ਨਗਰਾਂ ਦੇ ਦੌਰੇ ਮੈਂ ਕੀਤੇ। ਲੋਕ ਜਿਹੜੇ ਨੇ ਉਹ ਇਹ ਮਹਿਸੂਸ ਕਰਦੇ ਨੇ ਕਿ ਸਾਡੇ ਤੱਕ ਗੁਰੂ ਦਾ ਜਿਹੜਾ ਉਪਦੇਸ਼ ਆ, ਗੁਰੂ ਸੱਚੇ ਪਾਤਸ਼ਾਹ ਦੀ ਜੋ ਸਿੱਖਿਆ ਵਾ ਉਹ ਪਹੁੰਚੇ, ਇਤਿਹਾਸ ਦਾ ਸਾਨੂੰ ਪਤਾ ਲੱਗੇ। ਪਰ ਮੈਂ ਉਚੇਚਾ ਧਿਆਨ ਪਿਛਲੇ ਹਫ਼ਤੇ ਕੁ ਤੋਂ ਗੁਰਦਾਸਪੁਰ ਤੇ ਵੀ ਦਿੱਤਾ। ਕੱਲ੍ਹ ਮੈਂ ਗੁਰਦਾਸਪੁਰ ਦੇ ਵਿੱਚ ਤਕਰੀਬਨ ਚਾਰ ਪੰਜ ਪਿੰਡਾਂ ਦੇ ਵਿੱਚ ਹਰ ਦਸ ਕਿਲੋਮੀਟਰ ਬਾਅਦ ਪ੍ਰੋਗਰਾਮ ਰੱਖੇ ਹੋਏ ਸੀ। ਸੰਗਤਾਂ ਆਈਆਂ ਜ਼ਰੂਰ, ਬਹੁਤ ਵਧੀਆ ਸੰਗਤ ਨੇ ਵੱਲੋਂ ਹੁੰਗਾਰਾ, ਪਰ ਮੈਂ ਉੱਥੇ ਜਿਹੜਾ ਮਹਿਸੂਸ ਕੀਤਾ ਭਈ ਆ ਸਿੱਖ ਕੌਮ ਨੂੰ ਧਰਮ ਪ੍ਰਚਾਰ ਦੇ ਮਸਲੇ ਤੇ ਤੇ ਧਰਮ ਪਰਿਵਰਤਨ ਦੇ ਮਸਲੇ ਤੇ ਇਕਜੁੱਟ ਤੇ ਇੱਕ ਮੁੱਠ ਹੋਣ ਦੀ ਲੋੜ ਆ। ਅੱਜ ਗਿਆਨੀ ਦਿੱਤ ਸਿੰਘ ਦਾ ਜਨਮ ਦਿਨ ਵੀ ਆ। ਜਦੋਂ ਇੱਥੇ ਚਾਰ ਨੌਜਵਾਨਾਂ ਨੇ ਅੰਮ੍ਰਿਤਸਰ ਦੇ ਵਿੱਚ ਇੱਕ ਵਾਰੀ ਐਲਾਨ ਕੀਤਾ ਸੀ ਕਿ ਅਸੀਂ ਸਿੱਖੀ ਛੱਡਦੇ ਹਾਂ, ਤਾਂ ਇੱਥੇ ਸਰਦਾਰ ਠਾਕੁਰ ਸਿੰਘ ਜੀ ਸੰਧਾਵਾਲੀਏ ਹੋਣੀ ਜਾਂ ਹੋਰ ਸਰਦਾਰਾਂ ਨੇ ਸਿੰਘ ਸਭਾ ਲਹਿਰ ਚਲਾਈ, ਜਿਹਨੂੰ ਬਾਅਦ ਵਿੱਚ ਗਿਆਨੀ ਦਿੱਤ ਸਿੰਘ ਤੇ ਪ੍ਰੋਫੈਸਰ ਗੁਰਮੁਖ ਸਿੰਘ ਹੋਣਾ ਬੜਾ ਬਾਖੂਬੀ ਅੱਗੇ ਚਲਾਇਆ ਤੇ ਬੜੇ ਉਹਦੇ ਚੰਗੇ ਸਿੱਟੇ ਨਿਕਲੇ। ਇਹ ਸਾਰਾ ਕੁਝ ਧਿਆਨ ਦੇ ਵਿੱਚ ਰੱਖਦਿਆਂ ਮੈਂ ਇਹ ਮਹਿਸੂਸ ਕਰਦਾ ਵਾਂ ਜਾਂ ਜੋ ਸੰਗਤ ਨੇ ਗਰਾਊਂਡ ਤੋਂ ਮੈਨੂੰ ਰਿਪੋਰਟ ਦਿੱਤੀ, ਜੋ ਫੀਡਬੈਕ ਸੰਗਤ ਦੀ ਸੀ, ਜੋ ਉਹਨਾਂ ਦੇ ਸੁਝਾਅ ਸੀ, ਸੰਗਤ ਦੇ ਇਹ ਸੁਝਾਅ ਹੈਗੇ ਸੀ ਕਿ ਸਿੰਘ ਸਾਹਿਬ ਇਸ ਮਸਲੇ ਦੇ ਉੱਤੇ ਤੁਸੀਂ ਕੌਮ ਨੂੰ ਇੱਕ ਮੁੱਠ ਕਰੋ, ਆਪਾਂ ਇੱਕ ਮੁੱਠ ਹੋ ਕੇ ਧਰਮ ਪ੍ਰਚਾਰ ਦੀ ਲਹਿਰ ਨੂੰ ਚਲਾਈਏ ਤੇ ਜੋ ਵੀ ਚੱਲ ਰਿਹਾ ਵਾ ਉਹਦਾ ਮੁਕਾਬਲਾ ਹੁਣ ਆਪਾਂ ਕਰੀਏ। ਉਹਦੇ ਤਹਿਤ ਕਿਉਂਕਿ ਆਪਾਂ ਸਭ ਜਾਣਦੇ ਹਾਂ ਕਿ ਪੰਥ ਦੇ ਵਿੱਚ ਬੜੇ ਬੜੇ ਵੱਡੇ ਪ੍ਰਚਾਰਕ ਨੇ ਤੇ ਬੜੀਆਂ ਸਾਡੀਆਂ ਸੰਪਰਦਾਵਾਂ ਨੇ, ਨਿਹੰਗ ਸਿੰਘ ਜਥੇਬੰਦੀਆਂ ਦੇ ਆਪਣੇ ਕਾਰਜ ਨੇ, ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦੇ ਆਪਣੇ ਕਾਰਜ ਨੇ, ਨਿਰਮਲੇ ਮਹਾਂਪੁਰਸ਼ਾਂ ਦੇ ਆਪਣੇ ਕਾਰਜ ਨੇ, ਇਹਦੇ ਤੋਂ ਇਲਾਵਾ ਮਿਸ਼ਨਰੀ ਕਾਲਜਾਂ ਦੇ ਆਪਣੇ ਨੇ, ਸਭਾ ਸੁਸਾਇਟੀਆਂ ਦੇ ਆਪਣੇ ਕਾਰਜ ਨੇ, ਦਮਦਮੀ ਟਕਸਾਲ ਆ ਜਿਹੜੀ ਉਹਦੇ ਵੀ ਆਪਣੇ ਚੰਗੇ ਵੱਡੇ ਕਾਰਜ ਨੇ। ਤੋਂ ਮੈਂ ਸਾਰੀਆਂ ਸੰਸਥਾਵਾਂ ਦਾ ਕਵਾਂ, ਮੈਂ ਇਹ ਮਹਿਸੂਸ ਕਰਦਾ ਜਾਂ ਸੰਗਤ ਨੇ ਫੀਡਬੈਕ ਦਿੱਤੀ ਕਿ ਤੁਸੀਂ ਸਾਰਿਆਂ ਨੂੰ ਇਕਜੁੱਟ ਹੋ ਕੇ ਨਾਲ ਲੈ ਕੇ ਚੱਲੋ। ਮਾਲਵੇ ਦੀ ਧਰਤੀ ਦੇ ਉੱਤੇ ਵੀ ਧਰਮ ਪ੍ਰਚਾਰ ਜਿਹੜਾ ਵਾ ਪਹਿਲਾਂ ਵੀ ਹੁੰਦਾ ਰਿਹਾ, ਅੱਜ ਵੀ ਉਹਦੀ ਲੋੜ ਆ। ਤੋ ਉਹਦੇ ਤਹਿਤ ਮੈਂ ਇਹ ਚਾਹੁੰਦਾ ਵਾਂ ਕਿ ਜੇ ਪਿੱਛੇ ਜਿਹੜੇ ਬੰਦੇ ਧਰਮ ਪ੍ਰਚਾਰ ਬਾਖੂਬੀ ਨਿਭਾਉਂਦੇ ਰਹੇ ਨੇ, ਉਹ ਫੇਰ ਪੰਥ ਦੀ ਮੁੱਖ ਧਾਰਾ ਦੇ ਵਿੱਚ ਆਉਣ ਤੇ ਪੰਥ ਦੀ ਮੁੱਖ ਧਾਰਾ ਦੇ ਵਿੱਚ ਆਣ ਕੇ ਉਹ akal takht sahib ਦੀ ਰਹਿਤ ਮਰਿਆਦਾ, ਸਿੱਖ ਪਰੰਪਰਾਵਾਂ, ਸਿੱਖ ਰਵਾਇਤਾਂ, ਇਹਦੇ ਚਾਨਣ ਦੇ ਵਿੱਚ, ਗੁਰਬਾਣੀ ਦੀ ਰੌਸ਼ਨੀ ਦੇ ਵਿੱਚ ਉਹ ਫੇਰ ਆਪਣੇ ਜਿਹੜੇ ਕਾਰਜ ਨੇ ਅੱਗੇ ਤੋਂ ਉਹ ਨਿਭਾਉਣ। ਇੱਕ ਤੇ ਇਹ ਮਸਲਾ ਵੀ ਧਰਮ ਪ੍ਰਚਾਰ ਦੇ ਮਸਲੇ ਤੇ ਆਉਣ ਵਾਲੇ ਸਮੇਂ 'ਚ ਅਸੀਂ ਸਾਰੀਆਂ ਸੰਸਥਾਵਾਂ ਦੀ ਇੱਕ ਇਕੱਤਰਤਾ ਸੱਦਾਂਗੇ ਵੀ ਆਪਾਂ ਸਾਰੇ ਕਿਉਂ ਨਾ ਇਕਮੁੱਠ ਹੋ ਕੇ ਚੱਲੀਏ, ਭਾਵੇਂ ਕਿ ਇਹ ਧਰਮ ਪ੍ਰਚਾਰ ਦੀ ਜਿਹੜੀ ਲਹਿਰ ਲਹਿਰ ਆ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੂਰਨ ਸਹਿਯੋਗ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਚੱਲ ਰਹੀ ਆ। ਅੱਜ ਵੀ ਮੈਂ ਤਿੰਨ ਚਾਰ ਪਿੰਡਾਂ ਚੋਂ ਹੀ ਆਇਆ ਵਾਂ, ਪਰ ਜੇ ਆਪਾਂ ਇਕਮੁੱਠ ਹੋ ਕੇ ਚੱਲਾਂਗੇ ਤਾਂ ਉਹਦੇ ਨਤੀਜੇ ਜਿਹੜੇ ਨੇ ਉਹ ਬੜੇ ਵਧੀਆ ਹੋਣਗੇ ਔਰ ਇੱਕ ਮੈਸੇਜ ਵੀ, ਸੰਦੇਸ਼ ਸਾਡਾ ਚੰਗਾ ਜਾਊਗਾ। ਇੱਕ ਤੇ ਇਹ ਮੁੱਦਾ। ਦੂਜਾ ਮੁੱਦਾ ਹੈਗਾ ਵਾ ਕਿ ਪਿਛਲੇ ਕੁਝ ਸਮੇਂ ਤੋਂ ਗੁਰੂ ਸਾਹਿਬ, ਉਹਨਾਂ ਦੇ ਪਰਿਵਾਰਕ ਮੈਂਬਰ, ਪੁਰਾਤਨ ਸਿੱਖ ਯੋਧਿਆਂ, ਸ਼ਹੀਦਾਂ, ਸਿੱਖ ਇਤਿਹਾਸ ਦੇ ਵੱਖ-ਵੱਖ ਪਹਿਲੂਆਂ ਦੇ ਉੱਤੇ ਜਿਹੜੀਆਂ ਵਾ ਫਿਲਮਾਂ ਬਣਦੀਆਂ ਨੇ ਤੇ ਇਹਨਾਂ ਨੂੰ ਲੈ ਕੇ ਜਿਹੜਾ ਇੱਕ ਸੁਚੇਤ ਸਿੱਖ ਵਾ ਜਾਂ ਸ਼ਰਧਾ ਵਾਲਾ ਸਿੱਖ ਆ, ਉਹ ਕਈ ਵਾਰੀ ਬੜਾ ਚਿੰਤਤ ਰਹਿੰਦਾ ਤੇ ਉਹ ਇਸ ਵਰਤਾਰੇ ਸੰਬੰਧੀ ਇੱਥੇ ਬਹੁਤ ਚਿੱਠੀਆਂ ਪੱਤਰ ਸ਼੍ਰੀ ਅਕਾਲ ਤਖਤ ਸਾਹਿਬ ਵੀ ਆਉਂਦੇ ਆ ਭਈ ਕੋਈ ਨਾ ਕੋਈ ਫੈਸਲਾ ਹੋਣਾ ਚਾਹੀਦਾ ਵੀ ਕੀ ਹੱਦ ਵਾ ਤੇ ਕੀ ਕਿੰਨੀ ਕੁ ਮਤਲਬ ਛੋਟ ਆ, ਤੇ ਭਾਵੇਂ ਕਿ ਐਸਜੀਪੀਸੀ ਦੇ ਮਤੇ ਬੜੇ ਸਪਸ਼ਟ ਆ। ਇਸ ਕਰਕੇ ਇਹ ਜਿਹੜਾ ਮਾਮਲਾ ਬੜਾ ਗੰਭੀਰ ਆ, ਇਹਦੇ ਮੱਦੇਨਜ਼ਰ ਸਿੱਖ ਜਥੇਬੰਦੀਆਂ, ਸੰਪਰਦਾਵਾਂ, ਸੰਸਥਾਵਾਂ, ਸਭਾ ਸੁਸਾਇਟੀਆਂ, ਕੌਮੀ ਮਾਮਲਿਆਂ ਪ੍ਰਤੀ ਸੰਜੀਦਾ ਸਿੱਖ ਵਿਦਵਾਨਾਂ ਦੀ ਰਾਏ ਮਹੱਤਵਪੂਰਨ ਆ। ਇਹਨੂੰ ਵਿਚਾਰਨ ਲਈ ਮਾਨਯੋਗ ਜੋ ਸਾਡਾ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਆ, ਉਹ ਉਹਦੇ ਵੱਲੋਂ ਅਸੀਂ ਆਦੇਸ਼ ਇਹਨਾਂ ਸਾਰਿਆਂ ਨੂੰ ਕਰਦੇ ਹਾਂ, ਬੇਨਤੀ ਵੀ ਆ ਨਾਲ ਦੀ ਨਾਲ ਹੀ ਭਈ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ 'ਚ ਵੀਹ ਵਿਸਾਖ ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ ਦੋ ਮਈ ਵੀਹ ਸੌ ਪੱਚੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿੱਥੇ ਥੱਲੇ ਅੰਮ੍ਰਿਤ ਸੰਚਾਰ ਹੁੰਦਾ, ਉੱਥੇ ਇੱਕ ਵਿਸ਼ੇਸ਼ ਇਕੱਤਰਤਾ ਬੁਲਾਈ ਗਈ ਆ ਤੇ ਸਾਰੇ ਆਪਣੇ ਸੁਝਾਅ ਲੈ ਕੇ ਇੱਥੇ ਪਹੁੰਚਣ, ਲਿਖਤੀ ਵੀ ਲਿਆ ਸਕਦੇ ਆ। ਉਹ ਜੋ ਸੁਝਾਅ ਦੇਣਗੇ ਉਹਦੇ ਤੋਂ ਬਾਅਦ ਫਿਰ ਅੱਗੇ ਗੁਰਮਤਾ ਹੋਊਗਾ। ਇਹ ਵੀ ਹੈਗਾ ਕਿਉਂਕਿ ਇਹ ਬੜਾ ਜ਼ਰੂਰੀ ਮਸਲਾ ਵਾ। ਪਿਛਲੇ ਕੁਝ ਸਮੇਂ ਤੋਂ ਕੁਝ ਬੰਦਿਆਂ ਨੇ ਸਿੱਖ ਇਤਿਹਾਸ ਦੇ ਵੱਡੇ ਜਰਨੈਲਾਂ ਨੂੰ ਲੈ ਕੇ ਐਲਾਨ ਕੀਤੇ ਆ ਕਿ ਅਸੀਂ ਉਹਦੇ ਤੇ ਫਿਲਮ ਬਣਾਵਾਂਗੇ। ਜੇ ਆਪਾਂ ਇਹਦੇ ਪ੍ਰਤੀ ਸੰਜੀਦਾ ਨਾ ਹੋਏ ਤੇ ਸਿੱਖ ਇਤਿਹਾਸ ਨੂੰ ਅਸੀਂ ਜਿਵੇਂ ਸਿੱਖ ਜਾਣਦੇ ਆ ਜਾਂ ਸਿੱਖ ਜਿਵੇਂ ਉਹਨੂੰ ਸ਼ਰਧਾ ਨਾਲ ਵੇਂਹਦੇ ਆ, ਉਹ ਇਤਿਹਾਸ ਦੀ ਜਿਹੜੀ ਪੇਸ਼ਾਕਾਰੀ ਆ ਫਿਰ ਉਵੇਂ ਨਹੀਂ ਹੋਣੀ ਜਿਵੇਂ ਸਿੱਖ ਸੋਚ ਪਸੰਦ ਕਰਦੀ ਆ ਜਾਂ ਜੋ ਸਾਡੀਆਂ ਰਵਾਇਤਾਂ ਜਾਂ ਸਿੱਖ ਇਤਿਹਾਸ ਦੇ ਸਰੋਤਾਂ 'ਚ। ਇਸ ਕਰਕੇ ਇਹਦੀ ਇਕੱਤਰਤਾ ਜਿਹੜੀ ਉਹ ਦੋ ਮਈ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੇਠਾਂ ਬੇਸਮੈਂਟ ਜਿੱਥੇ ਅੰਮ੍ਰਿਤ ਛਕਾਇਆ ਜਾਂਦਾ ਵਾ, ਉੱਥੇ ਉਹ ਰੱਖੀ ਗਈ ਆ। ਇਹ ਦੋ ਮੇਨ ਮੁੱਦੇ ਹੈਗੇ ਨੇ।
ਇਹਦੇ 'ਚ ਪੱਤਰਕਾਰਾਂ ਨੂੰ ਵੀ ਅੰਦਰ ਬ- ਸ- ਬਿਠਾਇਆ ਜਾਊਗਾ, ਉਹਨਾਂ ਨੂੰ ਵੀ ਵਿਚਾਰ ਸੁਣਨ ਦਾ ਮੌਕਾ ਦਿੱਤਾ ਜਾਊਗਾ ਕਿ ਬਾਹਰ ਹੀ ਉਹ ਪੱਤਰਕਾਰ ਸਾਰੇ ਜਿਹੜੇ ਆਪਣਾ ਬੈਠਣਗੇ?
ਇਹਦੀ ਆਪਾਂ ਵਿਚਾਰ ਕਰ ਲਾਂਗੇ।
ਕਿਉਂਕਿ ਬਹੁਤ ਸਾਰੇ ਸੁਝਾਅ ਪੱਤਰਕਾਰਾਂ ਕੋਲ ਵੀ ਹੁੰਦੇ ਨੇ।
ਸਿੰਘ ਸਾਹਿਬ, ਤੁਸੀਂ ਬੜੀ ਵਧੀਆ ਗੱਲ ਕਰ ਰਹੇ ਹੋ ਕਿ ਏਕਤਾ ਦੀ ਗੱਲ ਕੀਤੀ, ਸਿੱਖ ਜਥੇਬੰਦੀਆਂ ਦੇ ਵਿੱਚ ਇਕਸੁਰਤਾ ਦੀ ਗੱਲ ਕੀਤੀ। ਪਿਛਲੇ ਸਮੇਂ ਤੋਂ akal takht sahib ਤੋਂ ਕੁਝ ਵਿਅਕਤੀਆਂ ਨੂੰ ਪੰਥ ਚੋਂ ਖਾਰਜ ਕੀਤਾ ਗਿਆ ਸੀ, ਉਹਨਾਂ ਦੀ ਘਰ ਵਾਪਸੀ ਬਾਰੇ ਕੋਈ ਰਾਹ ਹੈਗਾ?
ਉਹ ਤੇ ਪਿੱਛੇ ਜੇ ਵੀ akal takht sahib ਵੱਲੋਂ ਇੱਕ ਖੁੱਲ੍ਹਾ ਸੱਦਾ ਆਇਆ ਸੀ ਕਿ ਜਿਹੜਾ ਵੀ ਇੱਕ ਨਿਮਾਣੇ ਸਿੱਖ ਵਾਂਗ ਸ਼੍ਰੀ akal takht sahib ਆਉਂਦਾ, ਆਪਣਾ ਪੱਖ ਰੱਖਦਾ, ਜੋ ਵੀ ਉਹਦਾ ਸਪਸ਼ਟੀਕਰਨ, ਘਰ ਵਾਪਸੀ ਦੇ ਰਾਹ ਤੇ ਹਮੇਸ਼ਾ ਹੀ ਹੁੰਦੇ ਆ। ਗੁਰੂ ਘਰ ਦੇ ਰਾਹ ਕਦੀ ਬੰਦ ਹੀ ਨਹੀਂ ਹੋਏ। ਗੁਰੂ ਦਾ ਸਿਧਾਂਤ ਬੜਾ ਸਪਸ਼ਟ ਆ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਰਾਹ ਗੁਰੂ ਘਰ ਦੇ ਕਦੀ ਵੀ ਨਹੀਂ ਬੰਦ। ਹਾਂ, ਜਿਹੜਾ ਆਉਣਾ ਚਾਹੁੰਦਾ ਵਾ ਉਹ ਖੁੱਲ੍ਹ ਦਿਲੀ ਨਾਲ ਆਵੇ, ਗੁਰੂ ਅੱਗੇ ਆਵੇ, ਸੱਚੇ ਪਾਤਸ਼ਾਹ ਦੇ ਤਖਤ ਅੱਗੇ ਆਵੇ ਔਰ ਜੋ ਵੀ ਉਹਦਾ ਪੱਖ ਵਾ ਆਣ ਕੇ ਆਪਣਾ ਰੱਖੇ, ਤੇ ਰਾਹ ਤੇ ਹਮੇਸ਼ਾ ਹੀ ਖੁੱਲ੍ਹੇ ਗੁਰੂ ਘਰ ਦੇ ਵਿੱਚ। ਵੇਖੋ, ਦੋ ਇੱਕ ਉਦਾਹਰਣ ਬੜੀ ਸਾਡੀ ਵੱਡੀ ਆ, ਭਾਈ ਸੱਤਾ ਤੇ ਭਾਈ ਬਲਵੰਡ ਜੀ ਜਿਹੜੇ ਆ ਉਹ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਉੱਥੇ ਕੀਰਤਨ ਕਰਦੇ ਸੀ ਸੱਚੇ ਪਾਤਸ਼ਾਹ ਕੋਲ। ਕੋਈ ਕਾਰਨ ਬਣੇ ਵੀ ਉਹ ਗੁਰੂ ਤੋਂ ਦੂਰ ਹੋ ਗਏ। ਇਹ ਵੀ ਉਹਨਾਂ ਦੇ ਬਾਰੇ ਆਖਿਆ ਗਿਆ ਵੀ ਕੋਈ ਇਹਨਾਂ ਨੂੰ ਮੂੰਹ ਨਾ ਲਾਵੇ ਕਿਉਂਕਿ ਉਹ ਗੁਰੂ ਤੋਂ ਕਾਫੀ ਦੂਰ ਹੋ ਗਏ। ਪਰ ਜਦੋਂ ਭਾਈ ਲੱਧਾ ਜੀ ਪਰਉਪਕਾਰੀ ਦੇ ਰਾਹੀਂ ਉਹ ਸੱਚੇ ਪਾਤਸ਼ਾਹ ਦੇ ਘਰੇ ਆਏ, ਗੁਰੂ ਸਾਹਿਬ ਨੇ ਉਹਨਾਂ ਨੂੰ ਗਲੇ ਲਾ ਲਿਆ ਸੀ, ਕਿਉਂਕਿ ਉਹਨਾਂ ਨੇ ਅੱਗੇ ਤੋਂ ਨਿਸ਼ਚਾ ਕੀਤਾ ਕਿ ਅਸੀਂ ਗੁਰੂ ਦੇ ਅਨੁਸਾਰ ਚੱਲਾਂਗੇ, ਗੁਰੂ ਦੀ ਸਿੱਖਿਆ ਮੁਤਾਬਕ ਚੱਲਾਂਗੇ, ਗੁਰੂ ਦੇ ਹੁਕਮ 'ਚ ਆਪਾਂ ਕਹਿ ਸਕਦੇ ਵੀ ਚੱਲਾਂਗੇ। ਔਰ ਵੇਖੋ ਮਾਣ ਫਿਰ ਉਹੀ ਭਾਈ ਸੱਤਾ ਤੇ ਬਲਵੰਡ ਜਿਨ੍ਹਾਂ ਦੀ ਬਾਣੀ ਆ ਰਾਮਕਲੀ ਕੀ ਵਾਰ ਰਾਏ ਬਲਵੰਡ ਤਥਾ ਸਤੈ ਡੂਮ ਆਖੀ, ਉਹਨਾਂ ਦੀ ਬਾਣੀ ਵੀ ਫਿਰ ਗੁਰੂ ਗ੍ਰੰਥ ਸਾਹਿਬ 'ਚ ਦਰਜ ਆ। ਜੇ ਇਤਿਹਾਸ ਦਾ ਇੱਕ ਉਹ ਪਾਸਾ ਪਿਆ ਤੇ ਦੂਜਾ ਪਾਸਾ ਆ ਵੀ ਪਿਆ। ਹਾਂ, ਕੋਈ ਨਿਮਰਤਾ ਦੇ ਨਾਲ ਸੱਚੇ ਪਾਤਸ਼ਾਹ ਦੇ ਦਰ ਤੇ ਆ ਜੇ, akal takht sahib ਤੇ ਕਦੀ ਵੀ ਨਹੀਂ ਏਦਾਂ ਆਇਆ ਵੀ ਕਿਸੇ ਲਈ ਪੱਕੇ ਰਸਤੇ ਬੰਦ ਨਾ ਹੋ ਸਕਦੇ।
ਜੀ ਨੇ ਆਪਣੇ ਟਾਈਮ ਦੇ ਉੱਤੇ ਇੱਕ ਛੂਟ ਦਿੱਤੀ ਸੀ ਕਿ ਜਿਹੜਾ ਵੀ ਵਿਅਕਤੀ ਛੇਕਿਆ ਹੋਇਆ ਉਹ ਆਵੇ, ਅਰਦਾਸ ਕਰੇ, ਬਖਸ਼ਿਆ ਗਿਆ। ਗਿਆਨੀ ਗੁਰਬਚਨ ਸਿੰਘ ਹੋਰਾਂ ਨੇ ਵੀ ਇਸ ਤਰ੍ਹਾਂ ਹੀ ਕਿਹਾ ਸੀਗਾ ਕਿ
ਆਪਾਂ ਆਪਾਂ ਵੀ ਸਰਦਾਰ ਜੀ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹ ਚਾਹੁੰਦਾ ਕੋਈ ਵੀ ਕਾਰਨ ਹੋਣ, ਇਹ ਜਿਹੜਾ ਗੁਰੂ ਦਾ ਦਰ ਆ, ਕਬੀਰ ਜਿਹ ਦਰ ਆਵਤ ਜਾਤਿਓ ਹਟਕੈ ਨਾਹੀ ਕੋਏ, ਉਹ ਗੁਰੂ ਦਾ ਦਰ ਜਿੱਥੇ ਆਉਣ ਤੋਂ ਕੋਈ ਰੋਕਦਾ ਨਹੀਂ। ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਇਹ ਗੁਰੂ ਦਾ ਸਿਧਾਂਤ ਆ, ਮੇਰਾ ਨਹੀਂ ਆ। ਉਹ ਗੁਰੂ ਦੇ ਸਿਧਾਂਤ ਮੁਤਾਬਕ ਜੇ ਕੋਈ ਆਉਣਾ ਚਾਹੁੰਦਾ, ਆਉਣ ਵਾਲੇ ਸਮੇਂ ਦੇ ਵਿੱਚ ਮੈਂ ਜਾਂ ਹਰ ਸਿੱਖ ਹੀ ਇਹ ਚਾਹੁੰਦਾ ਵਾ ਭਈ ਉਹ ਸੱਚੇ ਪਾਤਸ਼ਾਹ ਦੇ ਸਾਹਮਣੇ ਪੇਸ਼ ਹੋਵੇ akal takht sahib, ਤੇ ਉਹਦੇ ਤੇ ਜਦੋਂ ਪੇਸ਼ ਹੀ ਹੋ ਗਿਆ ਤੇ ਫਿਰ ਤੇ ਕੋਈ ਪਿੱਛੇ ਬਚਣਾ ਹੀ ਨਹੀਂ ਹੈਗਾ। ਇਹ ਆਪਾਂ ਮੈਂ ਇਕੱਲਾ ਇੱਕ ਦੀ ਨਹੀਂ, ਮੈਂ ਇੱਥੇ ਨਾ ਕੁਛ ਸੱਜਣਾ ਦੇ ਰੋਜ਼ ਹੀ ਸੁਝਾਅ ਆਉਂਦੇ ਆ, ਕੁਛ ਗਲਤੀਆਂ ਹੋਈਆਂ ਕਈਆਂ ਕੋਲੋਂ ਨਿੱਜੀ ਹੋਈਆਂ ਨੇ, ਕਈਆਂ ਕੋਲੋਂ ਪੰਥਕ ਖੇਤਰ 'ਚ ਵਿਚਰਦਿਆਂ ਹੋਈਆਂ ਨੇ, ਔਰ ਬੜੇ ਸਾਲ ਹੋ ਗਏ ਨੇ ਉਹ ਆਣ ਕੇ ਇੱਥੇ ਤਰਲੇ ਕਈ ਜਾਣੇ ਕਰ ਰਹੇ ਹੁੰਦੇ ਆ ਵੀ ਸਾਡਾ ਮਾਮਲਾ ਕਦੋਂ ਨਿਬੇੜਨਾ। ਐਜ਼ ਏ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ jathedar ਮੈਂ ਇਹ ਮਹਿਸੂਸ ਕਰਦਾ ਭਈ ਜੇ ਕੋਈ ਲਿਖ ਕੇ ਗੁਰੂ ਘਰ ਆ ਰਿਹਾ ਤੇ ਉਹਦਾ ਮਾਮਲਾ ਵਿਚਾਰਨਾ ਚਾਹੀਦਾ। ਉਹ ਜਿੰਨੇ ਵੀ ਮਾਮਲੇ ਆ ਉਹ ਵੀ ਆਪਾਂ ਵਿਚਾਰਾਂਗੇ। ਸੱਚੇ ਪਾਤਸ਼ਾਹ ਦਾ ਦਰ ਆ, ਗੁਰੂ ਸਾਡਾ ਬਖਸ਼ੇਂਦਾ।
ਜਿੱਦਾਂ ਤੁਸੀਂ ਕਿਹਾ ਵਾਕਈ ਤਰਲੇ ਮਾਰਦੇ ਪਏ ਨੇ ਲੋਕ, ਤਰਲਿਆਂ ਦੇ ਉੱਤੇ ਉੱਤਰ ਰਹੇ ਨੇ, ਪਰ ਉਹ ਮੀਟਿੰਗਾਂ ਦੇ ਵਿੱਚ ਉਹ ਮਾਮਲੇ ਵਿਚਾਰੇ ਨਹੀਂ ਜਾਂਦੇ। ਉਹ ਆਉਣ ਵਾਲੀ ਮੀਟਿੰਗ ਦੇ ਵਿੱਚ ਉਹ ਮਾਮਲੇ ਨੇ ਇੱਕ ਵਾਰੀ ਝੱਕਿਆ ਨਹੀਂ ਜਾਊਗਾ ਜੀ।
ਮਾਮਲੇ ਆਪਾਂ ਆਉਣ ਵਾਲੀ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਦੇ ਵਿੱਚ ਜਿਹੜੇ ਨਿਰਮਾਣ ਹੋ ਕੇ ਗੁਰੂ ਘਰ ਆ ਰਹੇ ਨੇ ਉਹਨਾਂ ਦੇ ਸਾਰੇ ਮਾਮਲੇ ਜਿਹੜੇ ਨੇ ਉਹ ਵਿਚਾਰੇ ਜਾਣਗੇ।
ਰਣਜੀਤ ਸਿੰਘ ਢੱਡਰੀਆਂ ਵਾਲੇ ਜਿਹੜੇ ਨੇ, ਵਿਸ਼ੇਸ਼ ਤੌਰ ਤੇ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਵੀ ਬੁਲਾਇਆ ਗਿਆ ਸੀ, ਪਰ ਉਹ ਪਹੁੰਚੇ ਨਹੀਂ।
ਸਿੰਘ ਸਾਹਿਬ, ਅੱਜ ਕੋਈ ਸੰਤ ਢੱਡਰੀਆਂ ਵਾਲੇ ਬਾਰੇ ਕੋਈ ਬਿਆਨ ਸੀ ਆਪ ਜੀ ਦਾ?
ਕਿ ਉਹਨਾਂ ਦੇ ਰਾਹ ਹੁਣ ਖੁੱਲੇ ਨੇ ਕਿ ਬੰਦ ਨੇ?
ਮੈਂ ਤੇ ਪਹਿਲਾਂ ਕਿਹਾ ਜੀ ਗੁਰੂ ਦੇ ਰਾਹ, ਮੈਂ ਮੈਂ ਤੁਹਾਨੂੰ ਦੱਸਦਾ ਜੀ, ਆਪਾਂ ਖੁੱਲ੍ਹ ਕੇ ਗੱਲ ਕਰਾਂਗੇ।
ਉਹ ਮੁੱਖ ਧਾਰਾ 'ਚ ਪ੍ਰਚਾਰ ਕਰ ਰਹੇ ਹਨ ਜੀ।
ਗੁਰੂ ਦੇ ਸੱਚੇ ਪਾਤਸ਼ਾਹ ਦੇ ਦਰ ਘਰ ਤਖਤਾਂ ਦੇ ਸਾਰੇ ਖੁੱਲੇ ਨੇ। ਇਹ ਗੁਰੂ ਦਾ ਦਰ ਆ। ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਪਹਿਲਾਂ ਬਹੁਤ ਉਹਨਾਂ ਨੇ ਮਾਲਵੇ 'ਚ ਪ੍ਰਚਾਰ ਕੀਤਾ, ਅੰਮ੍ਰਿਤ ਸੰਚਾਰ ਦੀ ਲਹਿਰ ਚਲਾਈ। ਕੱਲ੍ਹ ਪਰਸੋਂ ਉਹਨਾਂ ਦਾ ਇੱਕ ਬਿਆਨ ਮੈਨੂੰ ਸੰਗਤਾਂ ਨੇ, ਪਤਾ ਨਹੀਂ ਮੈਨੂੰ ਹਜ਼ਾਰ WhatsApp ਆ ਗਿਆ ਯਾ ਦੇਖੋ ਜੀ, ਉਹ ਕਹਿ ਰਹੇ ਨੇ ਕਿ ਮੈਂ ਆਪ ਪੰਜਾਂ ਪਿਆਰਿਆਂ 'ਚ ਸ਼ਾਮਲ ਹੋ ਕੇ ਅੰਮ੍ਰਿਤ ਛਕਾਊਂਗਾ, ਆਪਾਂ ਇਹ ਲਹਿਰ ਸ਼ੁਰੂ ਕਰੀਏ। ਹੁਣ ਜਦੋਂ ਅੰਮ੍ਰਿਤ ਛਕਾਉਣਾ ਉਹ 'ਚ ਤੁਹਾਨੂੰ ਵੀ ਪਤਾ ਪੰਜ ਬਾਣੀਆਂ ਦਾ ਪਾਠ ਹੁੰਦਾ, ਜਪਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦ ਸਵਈਏ, ਕਬਿਓ ਬਾਚ ਬੇਨਤੀ ਚੌਪਈ ਤੇ ਸ਼੍ਰੀ ਆਨੰਦ ਸਾਹਿਬ ਦਾ ਪਾਠ। ਜਦੋਂ ਆ ਹੀ ਗਏ ਉਹਦੇ 'ਚ ਇਹ ਇੱਕ ਮਰਿਆਦਾ ਵੀ ਆ ਸਾਡੀ ਤੇ ਇਹ ਇੱਕ ਰਵਾਇਤ ਵੀ ਆ ਸਿੱਖਾਂ ਦੀ। ਉਹ ਜਦੋਂ ਕਹਿ ਹੀ ਰਹੇ ਨੇ ਕਿ ਮੈਂ ਚਾਹੁੰਦਾ ਵਾਂ, ਤੇ ਫਿਰ ਆਪਾਂ ਦਰਵਾਜ਼ੇ, ਜਦੋਂ ਕੋਈ ਕਹਿ ਰਿਹਾ ਮੈਂ ਆਉਣਾ ਚਾਹੁੰਦਾ ਵਾਂ, ਤੇ ਆਪਾਂ ਦਰਵਾਜ਼ੇ ਕਿਵੇਂ ਬੰਦ ਕਰ ਸਕਦੇ ਹਾਂ?
ਜੋ ਗੁਰੂ ਲਈ ਪ੍ਰਣ ਕਰੇ ਆਪਣਾ ਕਿ ਮੈਂ ਪ੍ਰਚਾਰ ਦੇ ਵਿੱਚ ਕਰਾਂਗਾ, ਸਮਰਪਿਤ ਹੋ ਕੇ ਕਰਾਂਗਾ, ਫਿਰ ਬਖਸ਼ਿਆ ਜਾ ਸਕਦਾ।
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਦੇ ਦਾਇਰੇ 'ਚ ਉਹਦੇ ਆਧਾਰ ਤੇ ਪ੍ਰਚਾਰ ਕਰਨ, ਇੱਥੇ ਪਹਿਲਾਂ ਆਉਣ, ਇੱਕ ਵਾਰੀ ਪੇਸ਼ ਹੋਣ, ਆਪਣਾ ਪੱਖ ਰੱਖਣ, ਉਹ ਤੋਂ ਬਾਅਦ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ 'ਚ ਉਹਨਾਂ ਦਾ ਪੱਖ ਵਿਚਾਰਿਆ ਜਾਊਗਾ। ਔਰ ਮੈਂ ਚਾਹੁੰਦਾ ਵਾਂ ਕਿ ਇਕੱਲੇ ਉਹੋ ਹੀ ਨਹੀਂ, ਜਿਵੇਂ ਉੱਥੇ ਇੱਧਰ ਡਾਕਟਰ ਸ਼ਿਵ ਸਿੰਘ ਹੋਣੀ ਨੇ, ਉਹ ਤੇ ਹੁਣ ਵੀ ਪ੍ਰਚਾਰ ਕਰਦੇ ਨੇ, ਅਸੀਂ ਉਹਨਾਂ ਨੂੰ ਵੀ ਨਾਲ ਲਈਏ। ਬਾਬਾ ਦਲੇਰ ਸਿੰਘ ਹੋਣੀ ਨੇ ਮਾਲਵੇ ਦੇ ਵਿੱਚ, ਉਹਨਾਂ ਨੂੰ ਵੀ ਨਾਲ ਲਈਏ। ਮੈਂ ਤੇ ਸਾਡੀਆਂ ਟਕਸਾਲਾਂ ਨੇ ਜਿਹੜੀਆਂ, ਬਾਬਾ ਹਰਨਾਮ ਸਿੰਘ ਜੀ khalsa, ਭਾਈ ਰਾਮ ਸਿੰਘ ਜੀ ਖਾਲਸਾ, ਆਪਣੇ ਭਾਈ ਅਮਰੀਕ ਸਿੰਘ ਜੀ ਅਜਨਾਲਾ ਜਾਂ ਹੋਰ ਜਿਤਨੇ ਵੀ ਆ, ਜਦੋਂ ਅਸੀਂ ਸਾਰੇ ਹੀ ਗੁਰੂ ਨੂੰ ਸਮਰਪਿਤ ਹਾਂ ਤੇ ਸਾਰੇ ਹੀ ਅਸੀਂ ਸੱਚੇ ਪਾਤਸ਼ਾਹ ਦੇ ਦਰ ਦੇ ਸੇਵਾਦਾਰ ਹਾਂ, ਤੇ ਫਿਰ ਧਰਮ ਪ੍ਰਚਾਰ ਦੇ ਵਿੱਚ ਤੇ ਆਪਾਂ ਨੂੰ ਇਕੱਠੇ ਹੋ ਕੇ ਚੱਲਣਾ ਚਾਹੀਦਾ। ਬਾਣੀ ਦਾ ਹੀ ਪ੍ਰਚਾਰ ਕਰਨਾ ਆਪਾਂ, ਇਤਿਹਾਸ ਦਾ ਪ੍ਰਚਾਰ ਕਰਨਾ। ਇਸ ਕਰਕੇ ਰਣਜੀਤ ਸਿੰਘ ਜਿਹੜੇ ਨੇ, ਭਾਈ ਰਣਜੀਤ ਸਿੰਘ, ਉਹ ਜੇ ਇੱਥੇ ਆਪਣਾ ਆਣ ਕੇ ਪੱਖ ਰੱਖਣ, ਦਰਵਾਜ਼ੇ ਖੁੱਲੇ ਨੇ ਗੁਰੂ ਘਰ ਦੇ, ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਲਹਿਰ ਚੱਲਣੀ ਆ ਉਹ ਪੱਖ ਰੱਖਣ ਤੋਂ ਬਾਅਦ ਉਹ ਖੁੱਲ ਕੇ ਫਿਰ ਗੁਰਮਤਿ ਦਾ ਪ੍ਰਚਾਰ ਕਰਨ ਮਾਲਵੇ 'ਚ ਜਿੱਥੇ ਵੀ ਕਿਤੇ ਕਰਨਾ ਵਾ, ਕਿਉਂਕਿ ਮੁੱਖ ਮੁੱਦਾ ਤੇ ਸਾਡਾ ਸਿੱਖੀ ਦਾ ਪ੍ਰਚਾਰ ਹੀ ਹੈਗਾ ਨਾ, ਉਹ ਹੋਣਾ ਚਾਹੀਦਾ।
ਪਰ ਹਜੇ ਤੱਕ ਰੋਕ ਸਮਝੀ ਜਾਏਗੀ ਨਾ ਉਹਨਾਂ ਦੇ ਉੱਪਰ।
ਨਹੀਂ, ਜਿੰਨਾ ਚਿਰ ਤੱਕ ਉਹ ਇੱਥੇ ਨਹੀਂ ਆਉਂਦੇ, ਹਾਂਜੀ, ਉਹਨਾਂ ਦਾ ਪੱਖ ਆਪਾਂ ਵਿਚਾਰਦੇ ਹਾਂ।
ਪੇਸ਼ ਨਹੀਂ ਹੁੰਦੇ, ਹਾਂ, ਪੱਖ ਨਹੀਂ ਰੱਖਦੇ। ਹਾਂ,
ਉਹਦੇ ਤੋਂ ਬਾਅਦ ਉਹ ਜਦੋਂ ਸੱਚੇ ਮਨ ਦੇ ਨਾਲ, ਵੈਸੇ ਤੇ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ ਤੁਸੀਂ ਵੀ ਸੁਣੀ, ਐਜ਼ ਏ ਇਨਸਾਨ ਤੁਸੀਂ ਸਾਰੇ ਉਹਨੂੰ ਸੁਣਦੇ ਹੋ, ਮਹਿਸੂਸ ਕਰਦੇ ਹੋ, ਉਹ ਤੇ ਇਹੋ ਹੀ ਕਹਿ ਰਿਹਾ ਨਾ ਵੀ ਮੈਂ ਪੰਥ ਦੀ ਮੁੱਖ ਧਾਰਾ 'ਚ ਆਉਣਾ ਚਾਹੁੰਦਾ ਹਾਂ। ਸਿੱਖ ਰਵਾਇਤਾਂ, ਪਰੰਪਰਾਵਾਂ, ਉਹਦਾ ਮੈਂ ਬਹੁਤ ਵੱਡਾ ਮੁਦਈ ਹਾਂ।
ਸਿੰਘ ਸਾਹਿਬ, ਜਥੇਦਾਰਾਂ ਦੇ ਵਿਧੀ ਵਿਧਾਨ ਨੂੰ ਲੈ ਕੇ ਦਮਦਮੀ ਟਕਸਾਲ ਵੱਲੋਂ ਸਖਤ ਵਿਰੋਧ ਕੀਤਾ ਜਾ ਰਿਹਾ। ਸਤਾਈ ਨੂੰ ਫਿਰ ਮੀਟਿੰਗ ਰੱਖੀ ਹੈ ਜੀ। ਸ਼੍ਰੋਮਣੀ ਕਮੇਟੀ ਇਹਦੇ ਬਾਰੇ ਕਾਰਜਸ਼ੀਲ ਵੀ ਆ, ਪਰ ਅਜੇ ਖੂਹ ਖਾਤੇ ਆ, ਲੰਮੀ ਗੱਲ ਆ ਅਜੇ, ਉਹਨਾਂ ਨੇ ਵੀਹ ਤੱਕ ਸੁਝਾਅ ਵੀ ਮੰਗੇ ਸੀਗੇ। ਆਪ ਜੀ ਕੀ ਕਹਿਣਾ ਚਾਹੋਗੇ ਟਕਸਾਲ ਨੂੰ?
ਦੇਖੋ, ਇਹ ਮੈਂ ਕੁਝ ਵੀ ਨਹੀਂ ਕਹਿਣਾ ਚਾਹੂੰਗਾ। ਜੋ ਮੇਰਾ ਕਾਰਜ ਆ, ਮੈਂ ਗੁਰੂ ਦੀ ਗੱਲ ਕਰਾਂ, ਧਰਮ ਦੇ ਪ੍ਰਚਾਰ ਦੀ ਗੱਲ ਕਰਾਂ, ਹਰ ਸਿੱਖ ਨੂੰ ਕਲਾਵੇ 'ਚ ਲਵਾਂ, ਹਰ ਸਿੱਖ ਦੇ ਕੋਲ ਜਾ ਕੇ ਮੈਂ ਬੈਠਾਂ, ਉਹਨਾਂ ਦਾ ਕੋਈ ਦੁੱਖ ਦਰਦ ਆ ਉਹ ਵੀ ਸੁਣਾ, ਉਹਨਾਂ ਲਈ ਮੈਂ ਅਰਦਾਸ ਕਰਾਂ, ਪੰਥ ਦੇ ਜਿਹੜੇ ਹੋਰ ਹੈਗੇ ਨੇ ਮਾਮਲੇ ਉਹ ਦੇਖਾਂ। ਇਹ ਐਸ ਜੀ ਪੀ ਸੀ ਦਾ ਮਾਮਲਾ ਉਹ ਆਰਾਮ ਦੇ ਨਾਲ ਦੇਖਣ, ਜੋ ਕਰਨਾ ਉਹ ਉਹਨਾਂ ਦਾ ਵਾ।
ਸਿੰਘ ਸਾਹਿਬ, ਤੁਸੀਂ ਕਿਹਾ ਕਿ ਗੁਰਮਤਿ ਪ੍ਰਚਾਰ ਦੀ ਲਹਿਰ ਨੂੰ ਤੇਜ਼ ਕਰਨਾ, ਤੁਸੀਂ ਹੁਣੇ ਭਾਈ ਰਣਜੀਤ ਸਿੰਘ ਦੀ ਵੀ ਗੱਲ ਕੀਤੀ। ਪ੍ਰੋਫੈਸਰ ਦਰਸ਼ਨ ਸਿੰਘ ਵੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦਾ ਪ੍ਰਚਾਰ ਕਰ ਰਹੇ ਨੇ, ਕੀ ਉਹਨਾਂ ਨੂੰ ਵਾਪਸ ਲਿਆ ਜਾ ਸਕਦਾ? ਕਿਉਂਕਿ ਉਹਨਾਂ ਦਾ ਹੁਕਮਨਾਮੇ ਬਾਰੇ ਕਿਹਾ ਜਾਂਦਾ ਕਿ ਉਹ ਸਿਆਸਤ ਤੋਂ ਪ੍ਰੇਰਿਤ ਸੀ।
ਮੈਂ ਕਹਿੰਦਾ ਜੀ ਦੇਖੋ ਜੀ, ਸੱਚੇ ਪਾਤਸ਼ਾਹ ਦੇ ਦਰ ਤੇ ਆਉਣ, ਆਪਣਾ ਪੱਖ ਰੱਖਣ। ਜੋ ਦੇਖੋ, ਮੈਂ ਅੰਮ੍ਰਿਤ ਬਾਣੀਆਂ ਨੂੰ ਹਰ ਸਿੱਖ ਹੀ ਮੰਨਦਾ, ਕਿਸੇ ਵੀ ਸਿੱਖ ਨੂੰ ਅਧਿਕਾਰ ਨਹੀਂ ਆ ਉਹ ਕੋਈ ਉਹਦੇ ਤੇ ਕਿੰਤੂ ਪਰੰਤੂ ਸਵਾਲ ਕੋਈ ਚੁੱਕੇ, ਕਿਉਂਕਿ ਅੰਮ੍ਰਿਤ ਛਕਾਇਆ ਜਾਂਦਾ ਤੇ ਪਾਠ ਉੱਦਾਂ ਵੀ ਆਪਾਂ ਕਰਦੇ ਆ, ਉਹ ਸਾਡਾ ਇੱਕ ਥੰਮ ਆ। ਤੋ ਜੇ ਉਹ ਵੀ ਆਉਣਾ ਚਾਹੁੰਦੇ ਆ, ਆਪਣਾ ਸਪਸ਼ਟੀਕਰਨ ਦੇਣਾ ਚਾਹੁੰਦੇ ਆ, ਪੱਖ ਰੱਖਣਾ ਚਾਹੁੰਦੇ ਆ, ਅੱਗੇ ਤੋਂ ਪੰਥ ਦੀ ਮੁੱਖ ਧਾਰਾ ਦੇ ਮੁਤਾਬਕ ਚੱਲਣਾ ਚਾਹੁੰਦੇ ਆ, ਤੇ ਫਿਰ ਉੱਥੇ ਕੀ ਸਵਾਲ ਆ? ਗੱਲ ਤੇ ਉਹੀ ਆ।
ਤੁਹਾਡਾ ਮਤਲਬ ਕਿਸੇ ਤੇ ਵੀ ਪੱਕੀ ਰੋਕ ਨਹੀਂ ਹੈਗੀ, ਜਿਹੜਾ ਮਰਜ਼ੀ ਆ ਕੇ ਆਪਣਾ ਸਪਸ਼ਟੀਕਰਨ ਦੇਵੇ ਪੰਜਾਂ ਸਿੰਘ ਸਾਹਿਬਾਨ ਦੇ ਅੱਗੇ।
ਮੈਨੂੰ ਦੱਸੋ ਜੀ, ਸ਼੍ਰੀ akal takht sahib ਤੋਂ ਜਦੋਂ ਗੁਰਬਾਣੀ 'ਚ ਸਾਡੇ ਹੈਗਾ ਭਈ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਜਿਹੜਾ ਨਾਮ ਆ ਨਾ, ਅਜਾਮਲ ਪਾਪੀ ਜੱਗ ਜਾਣੇ ਨਿਮਖ ਮਾਹੇ ਨਿਸਤਾਰਾ, ਇਹ ਬਾਣੀ ਦਾ ਸਿਧਾਂਤ ਆ। ਜੇ ਅਜਾਮਲ ਵਰਗਾ ਪਾਪੀ ਵੀ ਸੱਚ ਦੇ ਰਸਤੇ ਤੇ ਤੁਰਦਾ, ਰੱਬ ਨਾਲ ਜੁੜਦਾ ਤੇ ਉਹਦਾ ਨਿਸਤਾਰਾ ਹੋ ਸਕਦਾ। ਕੋਈ ਵੀ ਬੰਦਾ ਹੋਵੇ, ਹਾਂ, ਜੇ sajjan ਪਹਿਲਾਂ ਠੱਗ ਹੀ, ਠੱਗੀਆਂ ਉਹਨੇ ਮਾਰੀਆਂ, ਪਰ ਜਦੋਂ ਉਹ ਗੁਰੂ ਨਾਨਕ ਪਾਤਸ਼ਾਹ ਨੂੰ ਮਿਲਿਆ ਤੇ ਉਹ ਗੁਰੂ ਦੇ ਸਿਧਾਂਤਾਂ ਤੇ ਚੱਲਿਆ ਤੇ ਉਹ ਠੱਗ ਥੋੜਾ ਰਹਿ ਗਿਆ। ਗੁਰੂ ਦਾ ਸਿਧਾਂਤ ਵੱਡਾ ਨਾ, ਗੁਰੂ ਦੀ ਸਿੱਖਿਆ ਵੱਡੀ ਆ, ਗੁਰੂ ਦਾ ਦਰ ਵੱਡਾ ਵਾ। ਉੱਥੇ ਕੋਈ ਵੀ ਸੱਚੇ ਪਾਤਸ਼ਾਹ ਅੱਗੇ ਝੁੱਕ ਕੇ ਆਵੇ, ਲਿਫ ਕੇ ਲਿਫਣਾ ਗੁਰੂ ਅੱਗੇ ਆ, ਗੁਰੂ ਅੱਗੇ ਲਿਫੇ ਤੇ ਹਰੇਕ ਨੂੰ ਹੀ ਰਾਹ ਤੇ ਖੁੱਲੇ ਹੀ ਆ ਜੀ। ਤੁਸੀਂ ਮੈਨੂੰ ਦੱਸੋ, ਕੋਈ ਸਿੱਖਾਂ ਦਾ ਸਿਧਾਂਤ ਐਵੇਂ ਦਾ ਹੈਗਾ ਵਾ ਵੀ ਆਪਾਂ ਕਿਸੇ ਨੂੰ ਪੱਕਾ ਹੀ ਕਹਿ ਦਈਏ ਵੀ ਤੈਨੂੰ ਤੇ ਅਸੀਂ ਸਿੱਖੀ 'ਚ ਲੈਣਾ ਹੀ ਨਹੀਂ? ਜਾਂ ਕੋਈ ਸਾਡੇ ਇਤਿਹਾਸ ਦੇ ਵਿੱਚ, ਹਾਂ, ਜੇ ਕੋਈ ਆਵੇ ਨਾ, ਜੇ ਕੋਈ ਆਕੜ ਕਰੇ, ਜੇ ਕੋਈ ਤਖਤ ਨੂੰ ਨੀਵਾਂ ਦਿਖਾਵੇ, ਤਾਂ ਫੇਰ ਬਿਨਾਂ ਨਹੀਂ ਹੈਗਾ ਵੀ ਉਹ ਆਵੇ ਨਾ ਤੇ ਆਪਾਂ ਉਹਨੂੰ ਕਰ ਦਈਏ। ਜੇ ਕੋਈ ਝੁੱਕ ਕੇ ਆਵੇ ਤੇ ਉਹ ਗੁਰੂ ਨੇ ਤੇ ਪ੍ਰਵਾਨ ਕੀਤਾ।
ਸਿੰਘ ਸਾਹਿਬ, ਇਹ ਬੜੀ ਬੜੀ
ਸਿਰਫ ਢੱਡਰੀਆਂ ਵਾਲੇ ਵਾਸਤੇ ਜਿਹੜਾ ਕਿਹਾ ਜਾ ਰਿਹਾ, ਉਹਨਾਂ ਦਾ ਵੱਡਾ ਪ੍ਰਚਾਰਕ ਤੌਰ ਤੇ ਵੀਹ ਸੌ ਵੀਹ ਦੇ ਵਿੱਚ ਹੁਕਮਨਾਮਾ ਸਾਹਿਬ ਲਾਗੂ ਕੀਤਾ ਗਿਆ ਸੀ ਕਿ ਉਹਨਾਂ ਨੂੰ ਕੋਈ ਮੂੰਹ ਨਾ ਲਾਵੇ, ਉਹਨਾਂ ਦਾ ਪ੍ਰਚਾਰ ਨਾ ਕਰੇ। ਪਰ ਇੱਕ ਦਿਨ ਪਹਿਲਾਂ ਦੀ ਗੱਲ ਆ, ਵੱਡੇ ਲੀਡਰ ਸਾਹਿਬਾਨ ਵੀ ਉੱਥੇ ਪਹੁੰਚੇ ਸੀ, ਉਹਨੂੰ ਕਿਵੇਂ ਦੇਖਦੇ ਹੋ? ਨਡਾਲੋ ਪਿੰਡ ਦੇ ਵਿੱਚ ਸੀ।
ਦੇਖੋ, ਇਹ ਤਾਂ ਤੁਸੀਂ ਉਹ ਲੀਡਰ ਨੂੰ ਪੁੱਛੋ। ਦੂਜੀ ਗੱਲ, ਅਸੀਂ ਸਾਰੇ ਗੁਰੂ ਦੇ ਸਿੱਖ ਹਾਂ। ਕਈ ਵਾਰੀ ਜਿੱਥੇ ਮੈਂ ਗਿਆ ਉੱਥੇ ਦੂਜਾ ਵੀ ਆ ਸਕਦਾ। ਆਪਾਂ ਕੀ ਉਹਨੂੰ ਕਵਾਂਗੇ ਵੀ ਭਾਈ ਸਾਹਿਬ ਮੇਰੇ ਤੋਂ ਪਰੇ ਹੋ ਜਾ? ਐ ਜੇ ਇਨਸਾਨ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਹੀ ਕੋਈ ਮਿਲ ਜੇ ਤੇ ਤੁਸੀਂ ਉਹਨੂੰ ਕੀ ਕਹੋਗੇ, ਮਹਾਰਾਜ ਵੀ ਇੱਧਰ ਮੈਂ ਤੇਰੇ ਲਾਗੇ ਬਹਿਣਾ ਨਹੀਂ, ਜਾਂ ਧੱਕਾ ਮਾਰ ਦੋਗੇ? ਸਿੱਖੀ ਇਵੇਂ ਦੀ ਤੇ ਨਹੀਂ ਹੈਗੀ।
ਸਿਰਮੌਰ ਸੰਸਥਾ ਦੇ ਆਗੂ ਰਹੇ ਆ ਬੀਬੀ ਜਗੀਰ ਕੌਰ, ਉਹ ਵੀ ਪਹੁੰਚੇ ਸੀ ਉੱਥੇ, ਪਰ ਇੱਕ ਹੁਕਮਨਾਮਾ ਸਾਹਿਬ ਆ,
ਨਹੀਂ, ਪਰ ਜੇ ਗੱਲ ਆਪਾਂ ਸਿੱਧੇ ਤੌਰ ਤੇ ਕਹਿੰਦੇ ਆ, ਢੱਡਰੀਆਂ ਵਾਲਿਆਂ ਨੇ ਨਡਾਲੇ ਦੇ ਵਿੱਚ ਆਪਣਾ ਇੱਕ ਨਵਾਂ ਸਥਾਨ ਤਿਆਰ ਕੀਤਾ, ਉਹਦੀ ਆਰੰਭਤਾ ਦੇ ਮੌਕੇ ਤੇ ਬੀਬੀ ਜਗੀਰ ਕੌਰ ਹੋਣੀ
ਦੇਖੋ ਦੇਖੋ
ਬੀਬੀ ਜਗੀਰ ਕੌਰ ਪਹੁੰਚੇ ਉੱਥੇ, ਐਸਜੀਪੀਸੀ ਦੇ ਪ੍ਰਧਾਨ ਵੀ ਰਹੇ ਆ ਉਹ।
ਸ਼ਾਮਲ ਸ਼ਾਮਲ ਹੋਏ ਨੇ, ਉਚੇਚੇ ਤੌਰ ਤੇ ਗਏ ਨੇ ਕਿ ਉਹਨਾਂ ਦੇ ਉੱਤੇ ਰੋਕ ਸੀ ਸਮਾਗਮਾਂ ਦੇ ਉੱਤੇ ਉਹਨਾਂ ਕਰਨ ਦੇ ਲਈ।
ਇਹਦੇ ਨਾਲ ਜੁੜਦਾ ਇੱਕ ਸਵਾਲ ਹੈ ਕਿ ਇੱਕ ਸਿੱਖ ਪ੍ਰਚਾਰਕ ਜਿਹੜਾ ਗੁਰੂ ਘਰ ਦਾ ਕੀਰਤਨੀਆ ਵੀ ਹੈ, ਭਾਈ ਅਮਨਦੀਪ ਸਿੰਘ, ਉਹ ਵੀ ਬੀਤੇ ਦਿਨੀ ਢੱਡਰੀਆਂ ਵਾਲੇ ਨੂੰ ਮਿਲਿਆ ਔਰ ਉਹਦਾ ਪੂਰਾ ਮਾਨ ਸਨਮਾਨ ਵੀ।
ਇਹ ਆ ਉਹ ਤਾਂ ਚਲੋ ਸਾਂਝੇ ਸਾਂਝੇ ਸਥਾਨ ਤੇ
ਉਹ ਦੇਖੋ ਜੀ, ਮੈਂ ਤਾਂ ਹੀ ਤੇ ਕਹਿ ਰਿਹਾ ਜੀ, ਲੁੱਕ ਕੇ ਮਿਲਣਾ ਜਾਂ ਸਾਹਮਣੇ ਮਿਲਣਾ, ਇੱਥੇ ਸੱਚੇ ਪਾਤਸ਼ਾਹ ਦੇ ਦਰ ਘਰ ਆਓ, ਸੀਸ ਝੁਕਾਓ ਤੇ ਖੁੱਲ ਕੇ ਪ੍ਰਚਾਰ ਕਰੋ। ਇਹ ਇਹ ਚੀਜ਼ਾਂ ਬੰਦ ਹੀ ਕਰ ਦਈਏ ਆਪਾਂ।
ਸਿੰਘ ਸਾਹਿਬ, ਬੜਾ ਕਿਹਾ ਜਾਂਦਾ ਕਿ ਆਪਾਂ ਖੁੱਲ੍ਹੀ ਛੂਟ ਆ, ਪਰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੀ ਨਹੀਂ ਰੱਖੀ ਜਾਂਦੀ, ਇਹ ਮਾਮਲੇ ਵਿਚਾਰੇ ਨਹੀਂ ਜਾਂਦੇ।
ਆਪਾਂ ਜੀ
ਲੱਗਦਾ ਨਹੀਂ ਲੰਮਾ ਸਮਾਂ ਹੋ ਜਾਊਗਾ ਕਿ ਆਪਾਂ ਨੂੰ ਇਹਨੂੰ ਜਲਦੀ ਮੀਟਿੰਗ ਰੱਖ ਲੈਣੀ ਚਾਹੀਦੀ ਹੈ?
ਆਪ ਆਪਾਂ ਬਹੁਤ ਛੇਤੀ ਇਕੱਤਰਤਾ ਸੱਦਾਂਗੇ। ਗੱਲ ਬੜੀ ਸਿੱਧੀ ਆ, ਸਪਸ਼ਟ ਆ। ਗੁਰੂ ਦਾ ਸਿਧਾਂਤ ਵੱਡਾ, ਸੱਚੇ ਪਾਤਸ਼ਾਹ ਦੀ ਮਰਿਆਦਾ ਵੱਡੀ। ਜਿਹੜਾ ਵੀ ਗੁਰੂ ਅੱਗੇ ਲਿਫ ਕੇ ਆ ਰਿਹਾ, ਝੁਕ ਰਿਹਾ ਗੁਰੂ ਨੂੰ, ਗੁਰੂ ਦੀ ਗੱਲ ਸੁਣ ਰਿਹਾ, ਜਿਹੜਾ ਚਾਹੁੰਦਾ ਮੈਂ ਪੰਥ ਦੀ ਮੁੱਖ ਧਾਰਾ ਦੇ ਵਿੱਚ ਚੱਲਣਾ ਵਾ, ਤੇ ਇਹ ਤੇ ਹੱਕ ਗੁਰੂ ਨੇ ਕਿਸੇ ਨੂੰ ਦਿੱਤਾ ਹੀ ਨਹੀਂ ਵੀ ਤੁਸੀਂ ਰੋਕ ਦਿਓ। ਕੋਈ ਸਾਡਾ ਸਿਧਾਂਤ ਹੀ ਨਹੀਂ ਹੈਗਾ ਇਦਾਂ ਦਾ। ਜੱਸਾ ਸਿੰਘ ਰਾਮਗੜੀਆ ਦੀ ਗੱਲ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ। ਕੋਈ ਪੰਥ ਨਾਲ ਮਤਭੇਦ ਹੋਏ, ਪਰ ਜਿੱਦਣ ਉਹਨਾਂ ਨੇ ਕਿਹਾ ਮੈਂ ਪੰਥ ਨਾਲ ਚੱਲਣਾ, ਤੇ ਪੰਥ ਨੇ ਇਹ ਤੇ ਨਹੀਂ ਕਿਹਾ ਵੀ ਮਹਾਰਾਜ ਤੁਹਾਨੂੰ ਚਲਾਉਣਾ ਹੀ ਨਹੀਂ। ਉਹਨਾਂ ਨੇ ਕਿਹਾ ਆ ਜਾਓ, ਹਾਂ ਅੱਗੇ ਤੋਂ ਪੰਥ ਦੇ ਮੁਤਾਬਕ ਚੱਲੋ। ਗੱਲ ਇੰਨੀ ਕੀ ਆ, ਗੁਰੂ ਦੇ
ਸਿੰਘ ਸਾਹਿਬ
ਧਰਮ
ਮੁਤਾਬਕ ਚੱਲੋ।
ਸਿੰਘ ਸਿੰਘ ਸਾਹਿਬ ਡੇਰਾ ਮੁਖੀ ਨੂੰ ਮਾਮਲੇ 'ਚ ਮੁਆਫੀ ਮਾਮਲੇ ਦੇ ਵਿੱਚ ਪੁਰਾਤਨ ਸਿੰਘ ਸਾਹਿਬਾਨ ਨੇ ਪੰਜ ਮਹੀਨੇ ਪਹਿਲਾਂ ਸਾਬਕਾ ਤਿੰਨ ਜਥੇਦਾਰਾਂ ਤੋਂ ਵੀ ਸਪਸ਼ਟੀਕਰਨ ਮੰਗਿਆ ਸੀ, ਉਹ ਅਜੇ
ਧਰਮ ਪ੍ਰਚਾਰ।
ਅਜੇ ਮੈਂ ਉਹ ਮੈਂ ਅਜੇ ਉਹ ਦੇਖਿਆ ਹੀ ਨਹੀਂ ਹੈਗਾ ਜੀ, ਅਜੇ ਮੈਂ ਮਾਮਲਾ ਦੇਖਿਆ ਹੀ ਨਹੀਂ।
ਪੈਂਡਿੰਗ ਹੈ ਜੀ। ਉਸ ਤੇ ਵਿਚਾਰ ਹੋ ਸਕਦੀ ਹੈ ਜੀ ਕਿ ਉਹ
ਮੇਰੇ ਮੇਰੇ ਕੋਲ ਸਮਾਂ ਲੱਗਾ ਜੀ, ਮੈਂ ਬੈਠਾ ਹੀ ਨਹੀਂ ਹੈਗਾ, ਮੈਂ ਚਾਰ ਘੰਟੇ ਸੁਣਨਾ। ਆਪਾਂ ਨੂੰ ਇਹ ਆ ਵੀ ਜੇ ਗੁਰੂ ਨੇ ਆਵਾਜ਼ ਮਾਰੀ ਆ, ਆਪਾਂ ਗੁਰੂ ਲਈ ਕਾਰਜ ਕਰੀਏ। ਆਪਾਂ ਸੱਚੇ ਪਾਤਸ਼ਾਹ ਦਾ ਥਾਪੜਾ ਲੈ ਕੇ ਆਪਣੀ ਕੌਮ ਦੇ ਵਿੱਚ ਜਾਈਏ, ਬਹੀਏ ਉਹਨਾਂ 'ਚ। ਹੁਣ ਫਿਲਮਾਂ ਦਾ ਹੀ ਮਸਲਾ ਵਾ, ਇਹ ਤੇ ਬੜੇ ਚਿਰ ਦਾ ਲਮਕਿਆ ਵਾ। ਆਪਾਂ ਕਿਉਂ ਨਹੀਂ ਇਹਦੇ ਤੇ ਵਿਦਵਾਨਾਂ ਦੀ, ਸੰਪਰਦਾਵਾਂ, ਸੰਸਥਾਵਾਂ, ਮਿਸ਼ਨਰੀ ਕਾਲਜਾਂ ਦਾ ਵੀ ਮੈਂ ਜ਼ਿਕਰ ਕਰੂੰਗਾ, ਧਰਮ ਪ੍ਰਚਾਰ 'ਚ ਉਹਨਾਂ ਦੀ ਵੀ ਲੋੜ ਆ।
ਇਹ ਪੰਥ ਪੰਥਕ ਵਖਰੇਵਿਆਂ ਦੀ ਗੱਲ ਕੀਤੀ ਹੈ, ਸਿੱਖ ਪੰਥ ਦੇ ਨਾਲ ਜਿਹੜੀਆਂ ਹੈਗੀਆਂ ਸਿੱਖ ਸੰਸਥਾਵਾਂ ਨੇ ਜਿਹੜੀਆਂ ਸਿਆਸੀ ਵਿਚਰਦੀਆਂ ਨੇ, ਉਹਨਾਂ ਨੂੰ ਵੀ ਇਕੱਤਰ ਕਰਨ ਦੀ ਗੱਲ ਨਹੀਂ ਕਰੋਗੇ ਕਿ ਸੱਦ ਲਓ ਇੱਕ ਵਾਰੀ ਸਾਰਿਆਂ ਨੂੰ ਬਿਠਾ ਲਓ, ਉਸੇ ਉਸੇ ਹਾਲ ਦੇ
ਉਹ ਤੇ ਜਿਹੜੀ ਸਾਡੀ ਲਹਿਰ ਆ, ਜਿਹੜੀ
ਸਿੰਘ ਸਾਹਿਬ, ਸਿੰਘ ਸਾਹਿਬ,
ਉਸੇ ਹਾਲ ਦੇ ਵਿੱਚ ਬਿਠਾ
ਜਿਹੜੀ
ਸਿੰਘ ਸਾਹਿਬ ਜੀ
ਲਓ।
ਇੱਕ ਮਿੰਟ ਸਰਦਾਰ ਜੀ, ਲਹਿਰ ਦਾ ਨਾਮ ਆ ਖੁਆਰ ਹੋਏ ਸਭ। ਇਹ ਜਿਹੜਾ ਸਭ ਸ਼ਬਦ ਆ ਨਾ, ਇਹਨੂੰ ਧਿਆਨ 'ਚ ਰੱਖਿਓ। ਸਭ ਦਾ ਮਤਲਬ ਧਾਰਮਿਕ ਧਿਰਾਂ ਵੀ ਆ, ਰਾਜਨੀਤਿਕ ਧਿਰਾਂ ਵੀ ਆ, ਸਮਾਜਿਕ ਧਿਰਾਂ ਵੀ ਆ, ਜਿਹੜੇ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ ਤੇ akal takht sahib ਨੂੰ ਸਰਵੋੱਚ ਮੰਨਦੇ ਆ, ਉਹ ਸਭ ਇਕੱਠੇ ਹੋਣੇ ਹੀ ਚਾਹੀਦੇ ਆ। ਇਕੱਠੇ ਮੈਨੂੰ ਇੱਕ ਗੱਲ ਦੱਸੋ, ਮਿਸਲਾਂ ਦੇ ਵਿੱਚ ਕੀ ਕੁਛ ਹੈਗਾ? ਪਰ ਜਦੋਂ ਉਹ ਇਕੱਠੇ ਹੋਏ ਤੇ ਆਓ ਲਾਹੌਰ ਜਿਹੜਾ ਵਾ ਉਹ ਦੱਬ ਕੇ ਬਹਿ ਗਏ, ਉਹ ਸਾਡਾ ਹੀ। ਉਹ ਇਕੱਠੇ ਹੋਣਾ ਤੇ ਗੁਰੂ ਨੇ ਕਿਹਾ ਨਾ।
ਸਿੰਘ ਸਾਹਿਬ, ਤੁਸੀਂ ਪਿੰਡਾਂ 'ਚ ਜਾ ਰਹੇ ਹੋ, ਤੁਸੀਂ ਛੇ ਅਠਾਹਠ ਪਿੰਡਾਂ 'ਚ ਗਏ ਹੋ। ਜਿਹੜੀ ਧਰਮ ਪਰਿਵਰਤਨ ਦੀ ਇਸ ਵੇਲੇ ਸਭ ਤੋਂ ਵੱਡੀ ਚੁਣੌਤੀ ਹੈ, ਉਹਦੇ ਤੇ ਇਹ ਚਰਚਾ ਹੈ ਕਿ ਲਾਲਚ ਦੇ ਕੇ ਧਰਮ ਪਰਿਵਰਤਨ ਕਰਾਇਆ ਜਾ ਰਿਹਾ, ਤਾਂ ਇਹੋ ਜਿਹੀ ਸਥਿਤੀ ਨਾਲ ਕਿਵੇਂ ਨਜਿੱਠਿਆ ਜਾਊਗਾ?
ਦੇਖੋ, ਬੜੇ ਬੜੇ ਸੌਖੇ ਤਰੀਕੇ ਨਾਲ ਨਜਿੱਠਿਆ ਜਾ ਸਕਦਾ। ਤੁਸੀਂ, ਮੈਂ, ਸਾਨੂੰ ਸਾਰਿਆਂ ਨੂੰ ਗੁਰੂ ਨੇ ਆਖਿਆ ਵੀ ਦਸਵੰਧ ਕੱਢੋ। ਮੈਂ ਵੀ ਆਪਣਾ ਦਸਵੰਧ ਕੱਢਦਾ ਵਾਂ ਹਮੇਸ਼ਾ ਹੀ, ਤੁਸੀਂ ਵੀ ਕੱਢਦੇ ਹੋਵੋਗੇ। ਹਰ ਪਿੰਡ ਦੇ ਵਿੱਚ ਜਿੰਨੇ ਵੀ ਸਾਡੇ ਲੋਕ ਆ ਜਿਹੜਾ ਦਸਵੰਧ ਕੱਢਦੇ ਆ, ਪਿੰਡ ਦੇ ਵਿੱਚ ਬਿਨਾਂ ਕਿਸੇ ਭੇਦ ਭਾਵ ਤੋਂ ਜਿਹੜਾ ਵੀ ਗਰੀਬ ਹੈਗਾ ਕੋਈ, ਉਹਦੇ ਬੱਚੇ ਦੇ ਪੜ੍ਹਾਈ ਨਹੀਂ ਚੱਲ ਰਹੀ ਤੇ ਉਹਦੀ ਫੀਸ ਦੇ ਲਓ, ਗਰੀਬ ਧੀ ਦਾ ਵਿਆਹ ਕਰ ਦਿਓ। ਦਸਵੰਧ ਗੁਰੂ ਨੇ ਤੇ ਤਾਂ ਹੀ ਬਣਾਇਆ ਵਾ। ਦਸਵੰਧ ਦੀ ਸਾਰਥਕ ਵਰਤੋਂ ਕਰ ਲੈਣ ਸਿੱਖ ਤੇ ਕੋਈ ਗੱਲ ਨਹੀਂ। ਦੂਜੀ ਗੱਲ, ਜਿਹੜਾ ਲਾਲਚੀ ਹੁੰਦਾ ਵਾ, ਉਹ ਮਹਾਰਾਜ ਦੀ ਬਾਣੀ ਕਹਿੰਦੀ ਆ ਭਈ ਫਿਰਦੀ ਫਿਰਦੀ ਦਹਿ ਦਿਸਾਂ ਜਲ ਪਰਬਤ ਬਨਰਾਏ। ਇੱਲ ਬੜਾ ਉੱਚਾ ਉੱਡਦੀ ਆ, ਪਰ ਭਾਵੇਂ ਅਸਮਾਨਾਂ 'ਚੋਂ ਚੱਲ ਜੇ, ਜਿੱਥੇ ਡਿੱਠਾ ਮਿਰਤ ਕੋ ਇੱਲ ਬਹਿਠੀ ਆਏ। ਉਹ ਅਸਮਾਨਾਂ ਤੇ ਉੱਡਦੀ ਵੀ ਜਦੋਂ ਥੱਲੇ ਕਿਤੇ ਮੁਰਦਾਰ ਵੇਖ ਲੇ ਨਾ, ਮਰਿਆ ਕੋਈ ਜੀਵ, ਉਹ ਨਿਮਾਣਾ 'ਚ ਆ ਜਾਂਦੀ ਆ। ਲਾਲਚੀ ਬੰਦੇ ਦਾ ਕੋਈ ਧਰਮ ਨਹੀਂ ਹੁੰਦਾ। ਉਹ ਭਾਵੇਂ ਆਪਾਂ ਨੂੰ ਲੱਗੇ ਵੀ ਕਿੰਨਾ ਉਚਾਈਆਂ ਤੇ ਆ, ਪਰ ਜਦੋਂ ਉਹਨੇ ਡਿੱਗਣ ਲੱਗਣਾ ਨਾ, ਲੋਭੀ ਕਾ ਵਿਸਾਹ ਨਾ ਕੀਚੈ ਜੇ ਕਾ ਪਾਰ ਵਸਾਏ। ਗੁਰੂ ਨੇ ਕਿਹਾ ਲੋਭੀ ਬੰਦੇ ਦਾ ਯਕੀਨ ਨਾ ਕਰੋ। ਪਰ ਕਈ ਅਨਭੋਲ ਹੁੰਦੇ ਆ, ਕਈ ਇੰਨੇ ਸੁਚੇਤ ਨਹੀਂ ਹੁੰਦੇ, ਪਰ ਉਹਨਾਂ ਦੀਆਂ ਲੋੜਾਂ ਹੁੰਦੀਆਂ। ਲੋਭ ਹੋਣਾ ਹੋਰ ਗੱਲ ਆ, ਲੋੜ ਹੋਣਾ ਹੋਰ ਗੱਲ ਆ। ਤੋ ਦਸਵੰਧ ਦੀ ਵਰਤੋਂ ਇੱਥੇ ਕਰਨੀ ਚਾਹੀਦੀ ਆਪਾਂ ਨੂੰ ਕਿ ਗਰੀਬ ਸਿੱਖਾਂ ਨੂੰ ਹਰ ਨਗਰ ਦੇ ਵਿੱਚੋਂ ਆਪਾਂ ਦੇਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ, ਆਖਰੀ ਸਵਾਲ ਹੈ, ਆਖਰੀ ਸਵਾਲ ਹੈ ਸਿੰਘ ਸਾਹਿਬ ਜੀ। ਅਹ ਕੋਈ ਦੋ ਰਾਏ ਨਹੀਂ ਵੀ ਤੁਸੀਂ ਪਿੰਡ ਪਿੰਡ ਜਾ ਕੇ ਪ੍ਰਚਾਰ ਕਰ ਰਹੇ ਹੋ, ਤੁਸੀਂ ਸੱਦਾ ਵੀ ਦੇ ਰਹੇ ਹੋ, ਕਲਾਵੇ 'ਚ ਵੀ ਲੈਣ ਦੀ ਗੱਲ ਕਰਦੇ ਹੋ, ਪਰ ਦੂਜੇ ਪਾਸੇ ਕੋਈ ਠੰਡੀ ਹਵਾ ਦਾ ਬੁੱਲਾ ਨਹੀਂ ਆਉਂਦਾ। ਮੈਂ ਟਕਸਾਲਾਂ ਦੀ ਗੱਲ ਕਰਨਾ ਚਾਹੁੰਦਾ ਹਾਂ, ਉਹ ਤੁਹਾਨੂੰ ਜਥੇਦਾਰ ਹੀ ਨਹੀਂ ਮੰਨਦੇ, ਉਹਨਾਂ ਦੇ ਬਿਆਨ ਅਸੀਂ ਸੁਣੇ ਨੇ, ਪਰ ਤੁਸੀਂ ਤੁਸੀਂ ਕਿਸ ਤਰ੍ਹਾਂ ਉਹਨਾਂ ਨੂੰ?
ਉਹ ਕੋਈ ਨਹੀਂ, ਮੇਰੀ ਮੇਰੀ ਗੱਲ ਸੁਣੋ, ਸਾਰੇ ਸਾਰੇ ਮੰਨਦੇ ਆ, ਉਹ ਸਾਡੇ ਹੀ ਨੇ।
ਜੀ। ਇੱਥੇ ਇੱਥੇ ਬਾਹਰ ਧਰਨਾ ਵੀ ਲੱਗਿਆ ਜੀ, ਉਹ ਇਸੇ ਮਸਲੇ ਤੇ ਲੱਗਿਆ
ਉਹ ਕੋਈ ਨਹੀਂ, ਉਹ ਕਹਿੰਦੇ ਤੁਹਾਡੇ ਖਿਲਾਫ ਨਹੀਂ ਲੱਗਾ।
ਜੀ।
ਮੈਨੂੰ ਪਰਸਨਲੀ ਫੋਨ ਵੀ ਕਰ ਲੈਂਦੇ ਜੇ।
ਠੀਕ ਹੈ ਜੀ ਸਾਹਿਬ।
ਉਹ ਕਹਿੰਦੇ ਜਥੇਦਾਰ ਸਾਹਿਬ ਤੁਹਾਡਾ ਵਿਰੋਧ ਨਹੀਂ ਆ, ਸਿਸਟਮ ਦਾ ਵਿਰੋਧ ਆ।
ਹੂੰ।
ਤੇ ਮੈਂ ਵਿਚਰ ਹੀ ਰਿਹਾ, ਉਹ ਸਾਡੇ ਹੀ ਨੇ। ਫਿਰ ਫਿਰ ਕੀ ਹੋ ਗਿਆ? ਮਤਭੇਦ ਹੋਣੇ ਕੋਈ ਵੱਡੀ ਗੱਲ ਨਹੀਂ ਆ। ਦੂਜੀ ਗੱਲ, ਮੈਂ ਆਪਣੇ ਗੁਰੂ ਨੂੰ ਜਵਾਬਦੇਹ ਹਾਂ, ਮੈਂ ਆਪਣੇ ਗੁਰੂ ਨੂੰ ਸਮਰਪਿਤ ਹਾਂ, ਔਰ ਜਿੰਨਾ ਚਿਰ ਤੱਕ ਹੈਗੇ ਆ ਆਪਣੇ ਸੱਚੇ ਪਾਤਸ਼ਾਹ ਨੂੰ ਹੀ ਸਮਰਪਿਤ ਰਵਾਂਗੇ। ਇਹ ਸਾਰੇ ਸਾਡੇ ਆ, ਅੱਜ ਨਹੀਂ ਤੇ ਕੱਲ ਅਸੀਂ ਫੇਰ ਇਕੱਠੇ ਬਵਾਂਗੇ। ਤੇ ਗੁਰੂ ਦੀ ਗੱਲ ਮੈਂ ਤਾਂ ਹੀ ਤੇ ਕਹਿ ਰਿਹਾ ਵੀ ਆਓ ਧਰਮ ਪ੍ਰਚਾਰ ਦੇ ਮਸਲੇ ਤੇ ਆਪਾਂ ਇਕੱਠੇ ਹੋ ਜਾਈਏ, ਤੇ ਸਾਰਿਆਂ ਦਾ ਸਾਂਝਾ ਹੀ ਮਸਲਾ ਹੈਗਾ। ਤਾਂ ਕੋਈ ਕੋਈ ਮਤਭੇਦ ਨਹੀਂ ਆ। ਹਾਂ, ਜਿਉਂਦਾ ਕੌਮਾਂ ਦੇ ਵਿੱਚ ਥੋੜੇ ਬਹੁਤੇ ਜੇ ਮਿਸਲਾਂ ਦੇ ਇਤਿਹਾਸ ਤੋਂ ਪਹਿਲਾਂ ਵੀ ਜਾਂ ਅੱਗੇ ਵੀ ਤੁਸੀਂ ਪੜ੍ਹ ਲਓਗੇ ਤੇ ਰਹੇ ਨੇ। ਸਰਦਾਰ ਤੇ ਇੱਕ ਨਹੀਂ ਮਾਣ ਹੁੰਦਾ, ਅਸੀਂ ਇਕੱਲਾ ਇਕੱਲਾ ਹੀ ਸਰਦਾਰ ਆ। ਉਹ ਕਈ ਵਾਰੀ ਥੋੜਾ ਜਿਹਾ ਵੱਧ ਘੱਟ ਹੋ ਜਾਂਦੀ, ਕੋਈ ਗੱਲ ਨਹੀਂ, ਸਾਰੇ ਆਪਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਿੰਘ ਸਾਹਿਬ, ਵਖਰੇਵਿਆਂ ਦੀ ਗੱਲ ਕਰੀਏ, ਜੇਕਰ ਤੁਸੀਂ ਇਸ ਵੇਲੇ ਤੁਰੇ, ਬਹੁਤ ਸੋਹਣੇ ਉਪਰਾਲੇ ਨੂੰ ਲੈ ਕੇ ਚੱਲੇ ਹੋ। ਚਲੋ, ਇੱਕ ਦੋ ਚੀਜ਼ਾਂ ਨੇ ਇਹਦੇ ਵਿੱਚ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਪਿੰਡਾਂ ਦੇ ਵਿੱਚ ਗਏ ਹੋ, ਲਾਲਚ ਕਰਕੇ ਆ, ਕਿਤੇ ਨਾ ਕਿਤੇ ਸਾਡੇ ਪੰਥ ਵੱਲੋਂ ਵੀ ਕਮੀ ਰਹੀ ਹੈ। ਇੱਕ ਰੌਲ ਲਾਉਣ ਵਾਲੇ ਪਾਠੀ ਦੀ ਜਿਹੜੀ ਆ ਸਵਾ ਸੌ ਰੁਪਇਆ ਰੌਲ ਲੈਂਦਾ ਉਹ, ਤੇ ਉਹਦੇ ਕਿਤੇ ਘਰ ਦੇ ਖਰਚੇ ਜਾਂ ਕਿਤੇ ਉਹਨੂੰ ਬਿਮਾਰੀ ਆ ਜਾਵੇ ਜਾਂ ਘਰ ਦੇ ਵਿੱਚ ਕੋਈ ਇਹੋ ਜਿਹੀ ਕੋਈ ਹੈਪਨਿੰਗ ਹੋ ਜਾਵੇ ਤੇ ਉਹਦੇ ਵਾਸਤੇ ਉਹਦੇ ਕੋਲ ਪੈਸੇ ਜੋੜਨ ਨੂੰ ਨਹੀਂ ਹੁੰਦੇ। ਅਜਿਹੇ ਹਾਲਾਤ ਕਈ ਵਾਰੀ ਦਾ ਜਿਹੜਾ ਫਾਇਦਾ ਦੂਸਰੇ ਅਨਮਤੀ ਜਿਹੜੇ ਨੇ ਉਹ ਚੁੱਕਦੇ ਨੇ।
ਹਾਂਜੀ ਹਾਂਜੀ,
ਪਹਿਲੀ ਗੱਲ ਇਹ। ਇਹ ਦੂਸਰੀ ਗੱਲ ਇਹ ਕਿ ਜਿਸ ਤਰ੍ਹਾਂ ਵਖਰੇਵਿਆਂ ਦੀ ਗੱਲ ਕੀਤੀ ਹੈ, ਭਾਈ ਚਾਂਦ ਜੀ, ਭਾਈ ਅਫਜ਼ਲ ਜੀ ਇੱਥੇ ਆ ਕੇ ਹਰਿਮੰਦਰ ਸਾਹਿਬ ਜਿਹੜਾ ਕੀਰਤਨ ਕਰਦੇ ਸਨ, ਅੱਜ ਉਹੋ ਜਿਹਾ ਕਲਾਵਾ ਜਿਹੜਾ ਧਰਮ ਦਾ ਉਹ ਨਹੀਂ ਰਿਹਾ। ਕਿ ਛੋਟਾ ਹੋ ਗਿਆ, ਬ੍ਰੈਕਟ ਛੋਟਾ ਹੋ ਗਿਆ ਜਾਂ ਕੀ ਕਿੱਦਾਂ ਸਮਝਦੇ ਹੋ?
ਨਹੀਂ ਨਹੀਂ, ਮੈਂ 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 ਤੁਹਾਨੂੰ ਦੱਸਦਾ ਜੀ, ਸਿੱਖ ਰਹਿਤ ਮਰਿਆਦਾ ਵਾ ਸਾਡੀ।
ਕੋਈ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਂ ਸਾਡੇ ਸਥਾਨ ਤੇ ਜਿਹੜਾ ਕੀਰਤਨ ਦੀ ਇੱਕ ਮਰਿਆਦਾ ਵਾ, ਉਹ ਹੈਗਾ ਸਿੱਖ ਹੀ ਕਰ ਸਕਦਾ। ਹਾਂ, ਜਿਨ੍ਹਾਂ ਨੇ ਤੁਸੀਂ ਗੱਲ ਕੀਤੀ ਉਹ ਕਰਦੇ ਰਹੇ ਹੋਣਗੇ, ਪਰ ਆ ਚਰਨਜੀਤ ਸਿੰਘ ਹੋਣੀ ਬੈਠੇ, ਇਹਨਾਂ ਨੂੰ ਵੀ ਪਤਾ ਵਾ ਵੀ ਕੁਛ ਜਿਹੜੀਆਂ ਕਮੀਆਂ ਹੁੰਦੀਆਂ ਜੀਵਨ 'ਚ, ਉਹਨਾਂ ਕਰਕੇ ਕੋਈ ਵੀ, ਤੁਸੀਂ ਵੀ ਜੇ ਜਾਣੋ ਤੇ ਤੁਸੀਂ ਵੀ ਕਹਿਣਾ ਵੀ ਨਹੀਂ ਇਹ ਪ੍ਰਵਾਨ ਨਹੀਂ ਹੈਗਾ। ਇੱਦਾਂ ਬੰਦੇ ਦਾ ਰਹਿਣ ਸਹਿਣ, ਬੰਦੇ ਦਾ ਜੀਵਨ ਢੰਗ, ਆਪਾਂ ਜਿੱਥੇ ਕੋਈ ਸੇਵਾ ਕਰਨੀ ਉਹ ਉਵੇਂ ਦਾ ਚਾਹੀਦਾ, ਇਹ ਹੈਗਾ। ਦੂਜੀ ਗੱਲ, ਠੰਡੇ ਬੁੱਲੇ ਆ ਰਹੇ ਆ ਔਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਬੜੇ ਚੰਗੇ ਨਤੀਜੇ ਦਿਸਣਗੇ। ਠੰਡੇ ਬੁੱਲੇ ਇਹੋ ਹੀ ਆ ਵੀ ਪਿੰਡ ਪਿੰਡ ਸੰਗਤਾਂ ਗੁਰਦੁਆਰਿਆਂ 'ਚ ਗਿਣਤੀ ਵਧਾ ਰਹੀਆਂ ਵਾ, ਗੁਰੂ ਕੋਲ ਬਹਿ ਰਹੀਆਂ ਵਾ, ਇੱਕ ਦੂਜੇ ਦੀ ਮਦਦ ਲਈ ਉਹ ਗੱਲ ਕਰ ਰਿਹਾ ਵੀ ਅਸੀਂ ਸਿੱਖ ਹੋ ਕੇ ਦੂਜੇ ਕੇ ਲੋੜਵੰਦ ਦੀ, ਕਿਸੇ ਲੋੜਵੰਦ ਦਾ ਹੀ ਮੈਂ ਜ਼ਿਕਰ ਕਰਦਾ, ਉਹ ਆਪਾਂ ਕਰਾਂਗੇ। ਤੋ ਹੌਲੀ ਹੌਲੀ ਹੁਣ ਇੱਕਦਮ ਆਪਾਂ ਮਧਾਣੀ ਪਾਈਏ ਤੇ ਉਹ ਮੱਖਣ ਤੇ ਉਹ ਝੱਟ ਨਿਕਲ ਆਉਂਦਾ। ਪਰ ਗੁਰੂ ਨਾਨਕ ਪਾਤਸ਼ਾਹ ਦੇ ਬਾਰੇ ਭਾਈ ਗੁਰਦਾਸ ਨੇ ਆਖਿਆ ਸੀ, ਰੇਤ ਅੱਕ ਆਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ, ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉ ਬਣ ਆਈ। ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ, ਸਿੱਖੀ ਖੰਡੇ ਦੀ ਧਾਰ ਤੇ ਚੱਲਣ ਦੇ ਬਰਾਬਰ। ਗੁਰੂ ਨੇ ਐਵੇਂ ਨਹੀਂ ਕਿਹਾ। ਸਾਡਾ ਕੰਮ ਆ ਚੱਲਣਾ, ਫਲ ਦੇਣਾ ਗੁਰੂ ਦਾ ਕੰਮ ਆ, ਤੇ ਮੈਨੂੰ ਗੁਰੂ ਤੇ ਭਰੋਸਾ ਵਾ ਕਿ ਗੁਰੂ ਪਾਤਸ਼ਾਹ ਚੰਗਾ ਫਲ ਦੇਣਗੇ, ਕਿਉਂਕਿ ਸਾਡੀ ਨੀਅਤ ਸਿਰਫ ਪੰਥ ਦੀ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਿੰਘ ਸਾਹਿਬ, ਇੱਕ ਆਖਰੀ ਸਵਾਲ
ਵਾਹਿਗੁਰੂ ਜੀ ਕੀ ਫਤਿਹ।
ਬਸ
ਕਿ ਤੁਸੀਂ ਪਿੰਡਾਂ ਜਾ ਰਹੇ ਹੋ, ਬਹੁਤ ਵਧੀਆ ਪ੍ਰਚਾਰ ਕਰ ਰਹੇ ਹੋ, ਜੋੜ ਰਹੇ ਹੋ ਲੋਕਾਂ ਨੂੰ। ਇੱਕ ਪਿੰਡ ਇੱਕ ਗੁਰਦੁਆਰਾ ਕਦੋਂ ਲਾਗੂ ਹੋਊਗਾ?
ਦੇਖੋ, ਜਦੋਂ ਸਾਰੇ ਸਿੱਖ ਸਿਆਣੇ ਹੋ ਜਾਣਗੇ, ਸਿੱਖ ਗੁਰੂ ਦੇ ਨੇੜੇ ਆ ਜਾਣਗੇ, ਸਿੱਖਾਂ ਨੂੰ ਇਹ ਲੱਗੂਗਾ ਕਿ ਸਾਡੇ ਲਈ ਗੁਰੂ ਦਾ ਸਿਧਾਂਤ, ਗੁਰੂ ਦੀ ਬਾਣੀ ਅਹਿਮ ਆ। ਹੁਣ ਮੰਨ ਲਓ ਵੀ ਗੁਰਦੁਆਰਾ ਸਾਹਿਬ ਬਹੁਤ ਨੇ, ਜੇ ਆਪਾਂ ਕਹਿ ਦਿੰਨੇ ਆ ਵੀ ਇੱਕ ਕਰ ਲਓ, ਜਿਹੜੇ ਗੁਰਦੁਆਰਾ ਸਾਹਿਬ ਬਣੇ ਉਹਦਾ ਕੋਈ ਆਪਾਂ ਨੂੰ ਕੋਈ ਮਸੌਦਾ ਤੇ ਤਿਆਰ ਕਰਨਾ ਪਊ ਨਾ ਵੀ ਉੱਥੇ ਕੀ ਕਰਨਾ ਆਪਾਂ। ਜਿੱਥੇ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਰਿਹਾ ਨੂੰ ਆਪਾਂ ਇਹਦਾ ਬੰਦ ਵੀ ਨਹੀਂ ਕਰ ਸਕਦੇ। ਹਾਂ, ਪਹਿਰੇਦਾਰੀ, ਜਿੱਥੇ ਪਹਿਰੇਦਾਰੀ ਹੈਗੀ ਆ, ਜਿੱਥੇ ਸੰਗਤ ਜਾ ਰਹੀ ਆ, ਤੇ ਕੋਈ ਇੰਨਾ ਇਤਰਾਜ਼ ਨਹੀਂ ਹੋਣਾ ਚਾਹੀਦਾ। ਗੱਲ ਤੇ ਇਹ ਵੀ ਜਿੱਥੇ ਸੇਵਾ ਸੰਭਾਲ ਨਹੀਂ ਆ। ਪਰ ਇਹ ਵੇਖੋ ਇੰਨੇ ਚਿਰ ਦਾ ਹੁਣ ਹੈਗਾ ਵਾ, ਤੇ ਥੋੜਾ ਮੌਕਾ ਤੇ ਦਿਓ ਉਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਠੀਕ ਹੈ ਭਾਜੀ, ਧੰਨਵਾਦ ਜੀ ਸਾਰਿਆਂ ਦਾ।
ਸਿੰਘ ਸਾਹਿਬ, ਗੁਰਦੁਆਰੇ ਦੀ ਸਾਂਭ ਸੰਭਾਲ ਦੀ ਤੁਸੀਂ ਗੱਲ ਕੀਤੀ ਹੈ, ਪਿੱਛੇ ਗੁਰਦੁਆਰਾ ਸਾਹਿਬ 'ਚ ਅੱਗ ਲੱਗੀ ਸੀ, ਤੁਸੀਂ ਬਹੁਤ ਸਖਤੀ ਨਾਲ ਪੇਸ਼ ਆਏ, ਆਉਣਾ ਵੀ ਚਾਹੀਦਾ। ਬਾਕੀ ਗੁਰਦੁਆਰਾ ਸਾਹਿਬ ਨੂੰ ਕੀ ਸੁਨੇਹਾ ਤੁਸੀਂ ਸਾਡੇ ਮਾਧਿਅਮ ਨਾਲ ਦੇਣਾ ਚਾਹੋਗੇ? ਕਿੱਦਾਂ?
ਸੁਨੇਹਾ ਦੇਖੋ ਜੀ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ।
ਗੁਰੂ ਦੀ ਬਾਣੀ ਗੁਰੂ ਆ ਸਾਡਾ ਸੱਚੇ ਪਾਤਸ਼ਾਹ ਦਾ। ਜਿਸ ਦਿਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਸੱਚਖੰਡ ਦਰਬਾਰ ਸਾਹਿਬ ਕੀਤਾ ਤੇ ਰਾਤ ਨੂੰ ਸੁੱਖ ਆਸਣ ਉਸ ਪਲੰਘ ਤੇ ਕੀਤਾ ਸੀ ਜਿੱਥੇ ਪਾਤਸ਼ਾਹ ਆਪ ਸੌਂਦੇ ਸੀ, ਆਪ ਪਾਤਸ਼ਾਹ ਥੱਲੇ ਸੁੱਤੇ, ਅੱਜ ਵੀ ਉੱਥੇ ਚਾਦਰ ਹੇਠਾਂ ਵਿਛਾਉਂਦੇ ਆ। ਹਰ ਸਿੱਖ ਨੂੰ ਇਹ ਹੋਕਾ ਵਾ ਆਪਣਾ ਵੀ ਆਪਾਂ ਗੁਰੂ ਦਾ ਸਤਿਕਾਰ ਕਰੀਏ, ਅਦਬ ਕਰੀਏ ਔਰ ਜਿਹੜੇ ਸਾਡੇ ਫਰਜ਼ ਆ ਪਹਿਰੇਦਾਰੀ ਉਹ ਆਪਾਂ ਨਿਭਾਈਏ। ਗੁਰੂ ਦੀਆਂ ਖੁਸ਼ੀਆਂ ਸਾਨੂੰ ਤਾਂ ਹੀ ਮਿਲਣਗੀਆਂ ਜੇ ਆਪਾਂ ਆਪਣੇ ਫਰਜ਼ ਵੀ ਨਿਭਾਵਾਂਗੇ। ਇਹੋ ਹੀ ਆ ਵੀ ਪਹਿਰੇਦਾਰੀ ਕਰੋ, ਸੁਚੇਤ ਹੋਈਏ ਤੇ ਗੁਰੂ ਵਾਲੇ ਬਣੀਏ।
ਇਹ ਜਿਹੜੇ ਨੂਰਪੁਰ ਜੱਟਾਂ ਦੀ ਆਪਾਂ ਜਿਹੜੀ ਹੁਣ ਬਰਖਾਸਤ ਕੀਤੀ ਸੀ ਕਮੇਟੀ, ਨੂੰ ਤਲਬ ਵੀ ਕੀਤਾ ਸੀ, ਕਦੋਂ ਕੋ ਪੇਸ਼ ਹੋਣਗੇ?
ਉਹ ਨਾ ਜੀ ਉਹਨਾਂ ਨਾਲ ਗੱਲ ਚੱਲ ਰਹੀ ਆ, ਉਹ ਮੇਰੇ ਕੋਲੋਂ ਹੋ ਸਕਦਾ ਵੀ ਆਪਾਂ
ਹਾਂਜੀ, ਕਿਹਾ ਜਾ ਸਕਦਾ ਆਉਣ ਵਾਲੀ ਪੰਜ ਸਿੰਘ ਸਭਾ ਦੀ ਮੀਟਿੰਗ 'ਚ ਉਹਨਾਂ ਦੇ ਮਾਲੂਮ ਚ।
ਮਾਮਲਾ ਵਿਚਾਰਾਂਗੇ ਵੀ ਆਪਾਂ ਜੀ ਔਰ ਸੱਦਾਂਗੇ ਵੀ ਇੱਥੇ।
ਹਾਂਜੀ ਹਾਂਜੀ,
ਬਾਕੀ ਉਹਨਾਂ ਨੇ ਪੰਜ ਪਿਆਰਿਆਂ ਦੇ ਪੇਸ਼ ਹੋਣਾ ਹੁੰਦਾ, ਉਹ ਤੋਂ ਪਹਿਲਾਂ ਇੱਥੇ ਆਉਣਾ ਹੁੰਦਾ, ਉਹਨਾਂ ਦਾ ਪੱਖ ਆਪਾਂ ਸੁਣਾਂਗੇ।
ਠੀਕ ਹੈ ਜੀ। ਅੱਛਾ ਜੀ, ਹਾਂਜੀ।
ਗੱਲ ਤੇ ਇੰਨੀ ਕੀ ਆ, ਹੁਣ ਬੇਅਦਬੀ ਦੇ ਮਾਮਲੇ 'ਚ ਤੁਸੀਂ ਦੇਖੋ, ਬੰਦਾ ਦੂਜੇ ਪਿੰਡ ਤੋਂ ਗਿਆ, ਭਾਵਨਾ ਕਿਉਂ ਉਹਦੀ ਇਦਾਂ, ਉਹਦੇ ਪਿੱਛੇ ਕੀ ਕਾਰਨ ਆ, ਇਹ ਸਾਰੇ ਜਾਣਨੇ ਤੇ ਚਾਹੀਦੇ ਨਾ, ਔਰ ਇਹ ਜਾਣਨੇ ਤੇ ਸਰਕਾਰ ਨੇ ਆ। ਆਪਾਂ ਕਹਿ ਰਹੇ ਹਾਂ ਵਿਸ਼ੇਸ਼ ਕਾਨੂੰਨ ਬਣਾਓ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸਬੰਧ 'ਚ ਵੀ ਨਾ ਹੋਵੇ, ਉਹ ਬਣਾ ਦੇਣਾ ਚਾਹੀਦਾ, ਉੱਥੇ ਕਿਸੇ ਦਾ ਕੋਈ ਨੁਕਸਾਨ ਥੋੜਾ ਹੈਗਾ। ਸਾਰਿਆਂ ਨੂੰ ਹੀ ਉਪਰਾਲੇ ਕਰਨੇ ਚਾਹੀਦੇ। ਵਾਹਿਗੁਰੂ ਜੀ ਕਾ ਖਾਲਸਾ।
ਠੀਕ ਹੈ ਭਾਜੀ।
ਵਾਹਿਗੁਰੂ।